ਕਿੱਧਰ ਆ ਗਈ?
ਆ ਗਈ ਜੀ। ਹਾਂਜੀ।
ਮੇਰੀ ਗੱਲ ਸੁਣ, ਅ ਪੰਦਰਾਂ ਵੀਹ ਰੋਟੀਆਂ ਪੈਕ ਕਰ ਦੇ ਬਣਾ ਕੇ, ਤੇ ਵਾਹਵਾ ਸਾਰੀ ਦਾਲ ਪਾ ਦੇ, ਦੋ ਤਿੰਨ ਗੰਡੇ ਰੱਖ ਦੀ ਵਿੱਚ, ਚਾਰ ਪਾ ਦੀ, ਤੇ ਵੱਡੀ ਕਿੰਨੀ ਦੋ- ਜਿਹੜੀ ਹੈਗੀ ਉਹ ਚਾਹ ਦੀ ਭਰ ਦੇ।
ਕਿੱਧਰ ਜਾਣਾ ਹੁਣ ਤੁਸੀਂ?
ਖੇਤ ਲੈ ਕੇ ਜਾਣੀ ਆ ਮੈਂ, ਦੱਸ ਕੀ ਕਰਨੀ, ਖੇਤ ਲੈ ਕੇ ਜਾਣੀ ਆ, ਹੁਣ ਖੇਤੋਂ ਹੀ ਆਇਆ ਮੈਂ।
ਕਿਸੇ ਮੁੰਡੇ ਨੂੰ ਉੱਥੇ ਫੋਨ ਕਰ ਦਿਓ, ਆਪੇ ਲੈ ਜਾਊਗਾ ਚਾਹ, ਤੁਸੀਂ ਘਰੇ ਬਹਿ ਜਾਓ।
ਘਰੇ ਬਹਿ ਜਾ? ਕਿਉਂ?
ਮੈਂ ਉਹੀ ਕਹੀ ਜਾਂਦੀ ਆ, ਮੇਰਾ ਨਾ ਦਿਲ ਜਿਹਾ ਬੈਠੀ ਜਾਂਦਾ, ਪਤਾ ਨਹੀਂ ਕਿਉਂ। ਤੁਸੀਂ ਘਰੇ ਬਹਿ ਜਾਓ, ਐਵੇਂ ਘਬਰਾਹਟ ਜਿਹੀ ਹੋਈ ਜਾਂਦੀ ਆ ਮੈਨੂੰ।
ਤੈਨੂੰ ਤਾਂ ਘਬਰਾਹਟ ਚਿੱਤੋਂ ਪੈਰ ਹੁੰਦੀ ਰਹੂਗੀ, ਤੇਰੇ ਖਾਤਰ ਹੁਣ ਮੈਂ ਉਹਦਾ ਕੰਮ ਛੱਡ ਦਿਆਂ?
ਕਦੇ ਮੰਨ ਲਿਆ ਕਰੋ ਮੇਰੀ ਵੀ।
ਨਾ ਮੰਨਣ ਨੂੰ ਅੱਗੇ ਕਿਹੜੀ ਤੇਰੀ ਗੱਲ ਜਿਹੜੀ ਮੈਂ ਨਹੀਂ ਮੰਨੀ, ਦੱਸੀ ਮੈਨੂੰ? ਸਾਰੀਆਂ ਗੱਲਾਂ ਹੁਣ ਤੱਕ ਤੇਰੀਆਂ ਹੀ ਮੰਨਦਾ ਆਇਆ ਮੈਂ, ਅੱਜ ਮੈਂ ਤੈਨੂੰ ਜਿਹੜੀ ਗੱਲ ਕਹੀ ਹੈ ਕਰ ਦੇ, ਜ਼ਰੂਰੀ ਹੈ। ਮੇਰੇ ਕੋਲ ਖਾਸ ਦਿਹਾੜੀਏ ਨੇ ਜਿਹਨੂੰ ਮੈਂ ਰੋਟੀ ਖਵਾਉਣੀ ਹੈ, ਠੀਕ ਹੈ ਨਾ? ਦਸ ਪੰਦਰਾਂ ਵਧੀਆ ਦੇਸੀ ਘਿਓ ਵਾਲੀਆਂ ਰੋਟੀਆਂ, ਠੀਕ ਹੈ, ਵਧੀਆ ਦਾਲ ਤੇ ਵਧੀਆ ਚਾਰ, ਗੰਢਾ, ਸਲਾਦ, ਸਾਰਾ ਕੁਝ ਕੱਟ ਕੇ ਪਾ ਦੇ।
ਤੁਸੀਂ ਘਰੇ ਬਹਿ ਜਾਓ, ਫੋਨ ਕਰ ਦੋ, ਲੈ ਦੱਸ ਦੋ ਕੀ ਹੋ ਜਾਊਗਾ ਜੇ ਦਿਹਾੜੀਆ ਲੈ ਜਾਊਗਾ ਕੋਈ ਰੋਟੀ ਤਾਂ, ਹੱਦ ਕਰੀ ਜਾਂਦੇ ਹੋ।
ਤੈਨੂੰ ਸਮਝ ਨਹੀਂ ਆਉਂਦੀ, ਮਾਰਾਂ ਇੱਕ ਕੰਨ ਦੀ ਜੜ 'ਚ। ਬੇਬੇ ਕਿੱਥੇ ਹੈਗੀ?
ਬੇਬੇ ਅੰਦਰ ਬੈਠੀ ਆ।
ਕੰਮ ਕਰਨ ਵੇਲੇ ਤਾਂ ਮੌਤ ਪੈ ਜਾਂਦੀ ਹੈ।
ਰੋਟੀ ਤੋਂ ਨਹੀਂ ਮੈਂ ਕਹਿੰਦੀ, ਰੋਟੀ ਵੀ ਮੈਂ ਬਣਾ ਦੂੰਗੀ, ਚਾਹ ਵੀ ਮੈਂ ਬਣਾ ਦੂੰਗੀ, ਜਿਹੜਾ ਕੁਛ ਸਲਾਦ ਕਹਿੰਦੇ ਹੋ ਸਲਾਦ ਵੀ ਮੈਂ ਕੱਟ ਦੂੰਗੀ, ਪਰ ਮੈਂ ਐਂ ਕਹਿੰਦੀ ਆ ਵੀ ਜੇ ਤੁਸੀਂ ਨਾ ਜਾਓਗੇ ਅੱਜ ਘਰੇ, ਘਰੇ ਰਹਿ ਜਾਓਗੇ ਫਿਰ ਕਿੱਡੀ ਗੱਲ ਆ।
ਤੂੰ ਨਾ ਐਂ ਕਰ, ਤੂੰ ਮੈਨੂੰ ਘਰੇ ਰੱਖ ਲੈ ਪੱਕੇ ਤੌਰ ਤੇ, ਜਿੰਦੇ ਲਾ ਦੇ ਬਾਹਰੋਂ, ਆਹ ਬਾਹਰ ਨੂੰ ਵੀ ਲਾ ਦੇ, ਹੋ ਬਾਹਰ ਨੂੰ ਵੀ ਲਾ ਦੇ, ਤੇ ਖੇਤ ਵੀ ਤੂੰ ਵਗ ਜਾ ਕਰ। ਮੈਂ ਅੰਦਰ, ਮੈਨੂੰ ਤੇਰੇ ਵਰਗਾ ਸੂਟ ਮੈਂ ਪਾ ਲੈਣਾ, ਅੰਦਰ ਐ ਐ ਹੋ ਕੇ ਐ ਬੈਠ ਜਾਣਾ, ਠੀਕ ਹੈ? ਫਿਰ ਖੁਸ਼?
ਅੱਗੇ ਕਦੇ ਰੋਕਿਆ ਹੈਗਾ?
ਰੋਕਿਆ ਨਾਲੇ ਹੋਰ।
ਲੈ ਹੁਣ ਤਾਂ ਮੈਨੂੰ ਯਕੀਨ ਆ ਗਿਆ, ਪੱਕਾ ਇਹਨੇ ਮਨਿੰਦਰ ਨੂੰ ਕਿਤੇ ਲੁਕੋਇਆ ਹੈਗਾ। ਨਹੀਂ ਤਾਂ ਲੈ ਦੱਸ, ਅੱਗੇ ਵੀ ਤਾਂ ਰੋਟੀ ਲੈ ਕੇ ਜਾਂਦੇ, ਅੱਗੇ ਤਾਂ ਕਦੇ ਐਂ ਕਿਹਾ ਨਹੀਂ ਸਲਾਦ ਕੱਟ ਦੇ, ਗੰਢੇ ਚੀਰ ਦੇ। ਲੈ ਦੱਸ, ਲੈ ਰਣਜੀਤ ਕਰੀ ਤੇਰਾ ਤਾਂ ਘਰ ਪੱਟਿਆ, ਲੈ ਇਹ ਤਾਂ ਲੈ ਆਇਆ ਮਨਿੰਦਰ ਨੂੰ।
ਪਾਣੀ ਤਾਂ ਲਿਆ ਕੇ ਦੇ ਦੇ।
ਆ, ਹਾਂਜੀ ਹਾਂਜੀ ਲਿਆਉਣੀ ਆ। ਕਿਵੇਂ ਨਾ ਕਿਵੇਂ ਕਰਕੇ ਨਾ ਇਹਨੂੰ ਘਰੋਂ ਬਾਹਰ ਨਹੀਂ ਜਾਣ ਦਿੰਦੀ ਅੱਜ, ਭਾਵੇਂ ਇਹਦੇ ਨਾਲ ਲੜਨੀ ਪੈ ਜਾਵੇ।
ਬੇਬੇ।
ਹਾਂ ਪੁੱਤ ਆ ਜਾ।
ਆਹ ਦੇਖ ਲੈ ਬੇਬੇ, ਤੂੰ ਕਿਹੋ ਜਿਹੀ ਤੀਵੀਂ ਲੱਭ ਕੇ ਦਿੱਤੀ ਐ ਮੈਨੂੰ।
ਹਾਂ, ਕੀ ਹੋ ਗਿਆ ਹੁਣ?
ਇਹ ਨਾ ਮੈਂ ਮੇਰੀ ਗੱਲ ਸੁਣ, ਤੈਨੂੰ ਸਾਰੀ ਉਮਰ ਲਾਂਭਾ ਦੇਊਂਗਾ, ਇਹ ਤੀਵੀਂ ਨੂੰ ਸਾਰੀ ਉਮਰ ਅਕਲ ਨਹੀਂ ਆ ਸਕਦੀ।
ਹੁਣ ਤੈਨੂੰ ਕੀ ਕਹਿਤਾ ਇਹਨੇ? ਮਾੜੇ ਜਿਹੇ ਨਾਲ ਭੜਕ ਜਾਨਾਗਾ।
ਬੇਬੇ ਭੜਕ ਨਹੀਂ ਜਾਂਦਾਗਾ, ਅੱਗੇ ਮਾੜੇ ਜਿਹੇ ਨਾਲ ਭੜਕ ਜਾਂਦਾਗਾ। ਮੈਂ ਤੁਹਾਡੀ ਕਿਸੇ ਗੱਲ 'ਚ ਬੋਲਦਾ ਹੁੰਨਾਗਾ? ਇਹ ਤਾਂ ਮੇਰੇ ਬਾਹਰ ਨਿਕਲਦੇ ਵੀ ਪਾਬੰਦੀਆਂ ਲਾਈ ਜਾਂਦੀ ਹੈਗੀ। ਮੇਰੀ ਸੁਣ ਲੈ ਗੱਲ, ਮੈਂ ਤੈਨੂੰ ਦੱਸਾਂ ਗੱਲ, ਇਹਦੇ ਭਰਾ ਜਾਂਦੇ ਸਿਰ ਦੇ ਉੱਤੇ ਇਹ ਕਰਦੀ ਹੈਗੀ ਪੂਰੀ ਚੌਧਰ ਤੇ ਚੌਧਰ ਚੁੱਤਰ ਨਹੀਂ ਮੈਂ ਚੱਲਣ ਦੇਣੀ, ਮੈਂ ਤੈਨੂੰ ਦੱਸਾਂ ਗੱਲ।
ਚੱਲ ਕੋਈ ਨੀ, ਬਾਹਲਾ ਨੀ ਬੋਲੀਦਾ ਹੁੰਦਾ। ਤੇ ਨਾਲੇ ਮੈਂ ਤੈਨੂੰ ਐਂ ਕਹਿੰਨੀ ਆ,
ਵਾਹ, ਪਾਣੀ ਤਾਂ ਲੈ ਆ।
ਲਿਆ ਪਾਣੀ ਕੁੜ ਕੇ।
ਤੂੰ ਪਾਣੀ ਤਾਂ ਨਹੀਂ ਪੀ?
ਪਾਣੀ ਤਾਂ ਨਹੀਂ ਪੀਣ ਵਾਲੇ ਹੋ।
ਮਾੜੇ ਜਿਹੇ ਨਾਲ ਭੜਕ ਜਾਂਦਾ ਜੇ ਕੁਛ ਕਹਿ ਜਾਂਦੀ ਆ। ਤੇਰਾ ਟੱਬਰ ਆ।
ਆਉਂਦਾ ਸਰ, ਜਦੋਂ ਬੰਦਾ ਬਾਹਰੋਂ ਆਉਂਦਾ ਹੁੰਦਾ, ਬੰਦੇ ਨੂੰ ਐ ਹੁੰਦਾ ਘਰੇ ਜਾਵਾਂਗੇ, ਘਰੇ ਕੋਈ ਘਰ ਦੀ ਚੱਜ ਦੀ ਗੱਲ ਕਰੂਗੀ, ਚੱਜ ਦੀ ਗੱਲ ਕਰੂ। ਪਰ ਇਹਨੂੰ ਤਾਂ ਮਾਂ ਦੀ ਧੀ ਨੂੰ ਕੋਈ ਚੱਜ ਦੀ ਗੱਲ ਆਉਂਦੀ ਨਹੀਂ। ਤੁਸੀਂ ਐਂ ਕਰ ਲਓ ਜੀ, ਤੁਸੀਂ ਮੇਰੇ ਕੁੱਛੜ ਬੰਨ ਕੇ ਰੱਖ ਲਓ ਤੇ ਚੁੰਨੀ ਤੇ ਲੜਦਾ।
ਬੇਬੇ ਲੈ ਮਾੜਾ ਜਿਹਾ ਕਿਹਾ ਹੈਗਾ ਵੀ ਅੱਜ ਤੂੰ ਘਰੇ ਰਹਿ ਜਾ, ਵੀ ਉਹ ਦਿਹਾੜੀ ਇਹਨੂੰ ਕਹਿ ਦੇ ਉਹ ਰੋਟੀ ਲੈ ਜਾਊਗਾ। ਦੱਸ ਇਹਦੇ 'ਚ ਮੈਂ ਕੀ ਗਲਤ ਕਿਹਾ ਹੈਗਾ?
ਫਿਰ ਇਹ ਤਾਂ ਗੱਲ 'ਚ ਕੁਛ ਵੀ ਨਹੀਂਗਾ। ਚੱਲ ਤੂੰ ਦਮ ਲੈ ਲੈ, ਕਾਹ ਦਿਨ ਹੋ ਗਏ ਤੁਰੇ ਫਿਰਦੇ ਨੂੰ।
ਮੇਰੀ ਗੱਲ ਸੁਣ, ਦਿਹਾੜੀ ਲੱਗੇ ਹੋਇਆ ਕੱਖ ਕੱਢੀ ਜਾਂਦੇ ਝੋਨੇ ਚੋਂ, ਠੀਕ ਹੈ?
ਹੂੰ ਹੂੰ
ਉਹਨਾਂ ਕੋਲੇ ਮੇਰਾ ਜਾਣਾ ਜ਼ਰੂਰੀ ਹੈ, ਠੀਕ ਹੈ? ਜੇ ਆਪਾਂ ਉਹਦੇ ਕੋਲ ਖੜਾਂਗੇ ਤਾਂ ਕੰਮ ਕਰਦੇ ਨਹੀਂ, ਕਰਦੇ ਨਹੀਂ। ਨਾਲੇ ਤੁਹਾਨੂੰ ਮੈਂ ਗੱਲ ਦੱਸਦਾ, ਭੇਜੇ ਵਰਗਿਆਂ ਨੇ ਬਾਹਲੇ ਜਣਿਆਂ ਨੇ ਮੇਰੀ ਮਿਹਨਤ ਕੀਤੀ ਹੋਈ ਆ। ਅੱਜ ਇੱਥੇ ਅਸੀਂ ਦਾਰੂ ਕੱਢਣੀ ਆ ਹੱਥ
ਲੈ ਦੇਖ ਲੈ, ਆਖੇ ਦਾਰੂ ਕੱਢਣੀ ਆ। ਕੋਈ ਚੱਜ ਦਾ ਕੰਮ ਵੀ ਕਰ ਲਿਆ ਕਰ, ਤੇ ਸਾਰਾ ਦਿਨ ਪੁੱਠੇ ਕੰਮ ਹੀ ਆਉਂਦੇ ਤੈਨੂੰ।
ਚੱਜ ਚੱਜ ਦਾ ਹੁਣ ਮੈਂ ਕੀ ਕਰ ਲਾਂ? ਹੁਣ ਦਾਰੂ ਹੀ ਕੱਢਦੇ ਹੁੰਦੇ ਆ ਬੰਦੇ, ਫਿਰ ਆਪਦੇ ਘਰ ਦੀ ਕੱਢ ਲਾਂਗੇ ਬਾਹਰੋਂ ਪੈਸੇ ਡਾਉਣ ਨਾਲੋਂ। ਨਾਲ ਕੀ ਪਤਾ ਕਿਹੋ ਜੀ ਦਾਰੂ ਆ, ਕਿਹੋ ਜੀ ਮਿਲਦੀ ਆ।
ਨਾ ਹੁਣ ਤੂੰ ਛੱਡ ਨਹੀਂ ਸਕਦਾ ਦਾਰੂ? ਤੈਨੂੰ ਮਟਿਆਰਾਂ ਧੀਆਂ ਹੋਊਆਂ ਪੰਗਾਂ ਗਾ, ਸਮਝ ਜਾ ਮਾੜਾ ਮੋਟਾ।
ਉਹ ਉਹ ਬੇਬੇ ਯਾਰ, ਇਹ ਕਿਹੜਾ ਕੋਈ ਨਸ਼ਾ ਹੈਗਾ? ਇਹ ਤਾਂ ਸਰਦਾਰੀ ਨਸ਼ਾ ਹੈਗਾ, ਇਹਨੂੰ ਕੋਈ ਮਾੜਾ ਕਹਿੰਦਾ ਹੁੰਦਾ?
ਨਾਲੇ ਮੈਂ ਤੈਨੂੰ ਐਂ ਗੱਲ ਪੁੱਛਦੀ ਆ, ਉਹਦੇ ਆਪਣੇ ਮਨਿੰਦਰ ਦੇ ਭਰਾ ਨੇ ਫੋਨ ਲਾਇਆ ਸੀਗਾ ਇਹਦੀ ਮਾਂ ਕੋਲੇ।
ਹਾਂ,
ਇਹਦੀ ਮਾਂ ਕੋਲੇ ਫੋਨ ਲਾਇਆ ਸੀ, ਕਹਿੰਦੀ ਅੱਜ ਮਨਿੰਦਰ ਆਈ ਨਹੀਂ ਘਰੇ। ਤੂੰ ਤਾਂ ਨਹੀਂ ਕਿਤੇ ਇਹੋ ਜਿਹੀ ਗੱਲ ਦੇ ਵਿੱਚ
ਕਿਹੜੀ ਗੱਲ 'ਚ?
ਆ ਜਿਹੜੀ ਮੈਂ ਤੈਨੂੰ ਦੱਸੀ ਜਾਨੀ ਆ?
ਮੈਂ ਕਹਿੰਦੀ ਸੀਗੀ ਤਾਂ ਹੀ ਮੈਂ ਤੁਹਾਨੂੰ ਰੋਕੀ ਜਾਂਦੀ ਸੀ ਵੀ ਚੱਲ ਭਾਵੇਂ ਆਪਣੀ ਗਲਤੀ ਨਹੀਂ ਹੈ, ਆਪਣੀ ਗੱਲ ਨਾ ਕੋਈ ਇਹੋ ਜਿਹੀ ਲੀਕ ਹੋਵੇ ਬਾਹਰ।
ਉਹ ਕਿਹੜੀ ਗੱਲ ਕੀ ਕਹੀ ਜਾਂਦੀ ਆ ਤੂੰ?
ਮਨਿੰਦਰ ਗਾਇਬ ਹੋ ਗਈ ਘਰੋਂ।
ਤੇ ਮੈਂ ਕਰਾਈ ਐ?
ਤੁਸੀਂ ਤਾਂ ਨਹੀਂ ਕਰਾਈਗੀ, ਜੇ ਘਰੇ ਬਹਿ ਜਾਓਗੇ ਫਿਰ ਕੀ ਹਰਜ ਹੈਗਾ? ਉਹੀ ਗੱਲ ਜੇ ਤੇਰੇ ਤੇ ਕੋਈ ਗੱਲ ਆ ਗਈ ਫਿਰ?
ਮੈਂ ਟੀਵੀ ਨਹੀਂ ਵੀ ਅੰਦਰ ਵੜ ਕੇ ਬੈਠ ਜਾਊਂਗਾ, ਲੱਗੀ ਸਮਝ? ਬੇਬੇ ਮੇਰੀ ਗੱਲ ਸੁਣ, ਮੈਂ ਤੈਨੂੰ ਦੱਸਦਾ ਗੱਲ।
ਤੁਸੀਂ ਤਾਂ
ਇਹਦੀ ਮਾਂ ਜੀ ਨੂੰ ਇੱਥੋਂ ਆਉਣ ਨੂੰ ਰੋਕ ਰੋਕ ਦੇ, ਠੀਕ ਹੈ ਨਾ? ਜਦੋਂ ਉਹ ਆਪਣੇ ਘਰੇ ਆਉਂਦੀ ਹੈ ਨਾ, ਉਸੇ ਟਾਈਮ ਹੀ ਕੋਈ ਨਾ ਕੋਈ ਪਵਾੜਾ ਪੈਂਦਾ।
ਉਹਨੂੰ ਕਿਵੇਂ ਰੋਕ ਦਗੇ?
ਆ ਮੇਰੀ ਭੈਣ ਦੇ ਨਾਲ ਰੁੱਸ ਕੇ ਬੈਠੀ ਹੈ, ਇਹਦੇ ਕਰਕੇ ਰੁੱਸ ਕੇ ਬੈਠੀ ਹੈ, ਤਾਂ ਨਹੀਂ ਉਹ ਆਉਂਦੀ।
ਚੱਲ ਕੋਈ ਨੀ, ਭੈਣ ਵੀ ਤੇਰੀ ਆ ਜੂਗੀ। ਤੇ ਇਹਦੀ ਮਾਂ ਨੂੰ ਕਿਵੇਂ ਰੋਕ ਦਗੇ ਭਾਈ ਘਰੋਂ ਆਪਾਂ? ਅਗਲੇ ਨੇ ਧੀ ਦਿੱਤੀ ਆਪਾਂ ਨੂੰ, ਅਗਲੀ ਦਿਨ ਆਊਗੀ, ਰਾਤ ਆਊਗੀ।
ਤੇ ਫਿਰ ਜਦ ਕਤੀਆਂ ਤਾਂ ਨਾ ਕਰੇ।
ਜਦ ਖਤਕਾਂ ਨੂੰ ਕੁਛ ਨਹੀਂ ਆਖਿਆ ਉਹਨੇ। ਜੇ ਕੋਈ ਗੱਲ ਮਾੜੀ ਮੋਟੀ ਹੈਗੀ ਹੈ ਤਾਂ ਮੈਨੂੰ ਤੂੰ ਦੱਸ ਦੇ, ਮੈਂ ਅੱਗਾ ਬੋਚ ਲੂੰਗੀ।
ਕਿਹੜੀ ਗੱਲ ਹੈ? ਤੂੰ ਕੀ ਬੋਚੇਂਗੀ ਅੱਗਾ? ਦੁਨੀਆ ਦੇ ਵਿੱਚ ਮੈਂ ਵਿਚਰਦਾ ਨਾ, ਮੈਂ ਗੱਲਾਂ ਬਾਤਾਂ ਆਪੇ ਦੇਖੂੰਗਾ ਕਿਹਦੇ ਨਾਲ ਕੀ ਗੱਲ ਕਰਨੀ, ਕਿਹਦੇ ਨਾਲ ਨਹੀਂ।
ਉਹ ਤਾਂ ਮੈਂ ਤੈਨੂੰ ਨਾ ਪਿਆਰ ਨਾਲ ਸਮਝਾ ਰਹੀ ਹਾਂ। ਤੈਨੂੰ ਮੈਂ ਰੋਜ਼ ਆਖ ਦਿੰਦੀ ਆ, ਪੁੱਤ ਬਾਹਰ ਅੰਦਰ ਦਾ ਤੂੰ ਖੜਾ ਛੱਡ ਦੇ, ਬਾਹਰ ਅੰਦਰ ਨਾ ਜਾਇਆ ਕਰ, ਮੈਨੂੰ ਡਰ ਲੱਗਦਾ ਜਦੋਂ ਤੂੰ ਵਗ ਜਾਨਾਗਾ।
ਤੁਸੀਂ ਨਾ ਜਿੰਦੇ ਲਾ ਦਿਓ, ਜਿੰਦੇ ਮੈਨੂੰ ਅੰਦਰ ਬਾੜ ਕੇ ਜਿੰਦੇ ਲਾ ਦਿਓ ਬਾਹਰੋਂ, ਮੇਰਾ ਅੰਦਰ ਹੀ ਜੇਲ੍ਹ ਚ ਕਰਾ ਦਿਓ ਮੈਨੂੰ।
ਅਸੀਂ ਸਾਡੇ ਜਿੰਦੇ 'ਚ ਕਿੱਥੇ ਰਹਿਣਾ?
ਅੱਗੇ ਕਦੇ ਰੋਕਿਆ?
ਤੂੰ ਬਹਿ ਜਾ, ਮੈਂ ਮਾਰੂ ਲਫੜਾ ਤੇਰੇ ਕੰਨ ਦੀ ਜੜ ਚ।
ਦੇਖ ਲੈ ਬੇਬੇ ਬੋਲਣ ਨਹੀਂ ਦਿੰਦਾ।
ਬੋਲਣ, ਮੇਰੀ ਗੱਲ ਸੁਣ, ਬੋਲਣ ਨਹੀਂ ਦਿੰਦਾ ਆ ਕੇ।
ਨਾ ਦੱਸ ਤੇ ਜੇ ਅੱਜ ਘਰੇ ਖੜ ਜਾਏਗਾ ਕਿੱਡੀ ਗੱਲ ਆ ਗਈ? ਤੁਸੀਂ ਆਪਦੇ ਤੇ ਗੱਲ ਲੈ ਕੇ ਰਹੋ।
ਮੈਂ ਤਾਂ ਜਾਊਂਗਾ। ਕੌਣ ਲੈ ਕੇ ਆਊਗਾ ਮੇਰੇ ਤੇ ਗੱਲ?
ਦੇਖ ਲਿਓ ਤੁਹਾਡੇ ਦੀ ਗੱਲ ਆਊ।
ਆ ਤੇਰੀ ਮਾਂ ਲੈ ਕੇ ਆਊਗੀ ਮੇਰੇ ਤੇ ਗੱਲ ਹੈ?
ਮੇਰੀ ਮਾਂ ਨੇ ਕੀ ਲੈਣਾ ਵਿਚਾਰੀ ਨੇ, ਉਹਦੇ ਤੇ ਤਾਂ ਤੁਸੀਂ ਊਂ ਹੀ ਘਾਬਰੀ ਜਾਂਦੇ ਰਹਿੰਦੇ ਹੋ।
ਉਹਦੇ ਕੋਲ ਤਾਂ
ਯਾਰ ਮੈਂ ਬੇਬੇ ਮੇਰੀ ਗੱਲ ਸੁਣ ਲੈ, ਮੈਂ ਤੁਹਾਡੇ ਕਹਿਣ ਦੇ ਕਰਕੇ ਪਿੰਡੋਂ ਵੀ ਨਿਕਲ ਆਇਆ ਹੁਣ, ਹੁਣ ਤਾਂ ਮੇਰਾ ਖਹਿੜਾ ਛੱਡ ਦਿਓ ਤੁਸੀਂ।
ਬੇਬੇ ਮੈਂ ਦੱਸਤਾ ਅੱਜ ਇਹਨੇ ਘਰੋਂ ਬਾਹਰ ਨਹੀਂ ਜਾਣ ਦੇਣਾ।
ਤੂੰ ਨਾ ਇੱਧਰ ਮੈਂ ਤੈਨੂੰ ਦੱਸਾਂ, ਤੈਨੂੰ ਮੈਂ ਦੱਸਾਂ, ਇਹਨੂੰ ਘਰੋਂ ਬਾਹਰ ਨਹੀਂ ਜਾਣ ਦੇਣਾ ਮੈਂ।
ਉਹ ਉਹ
ਹਾਂ ਤੂੰ ਨਿਕਲ ਕੇ ਦਿਖਾ, ਜਾਈ ਤਾਂ ਸਹੀ ਕਿਸੇ ਪਾਸੇ ਤੂੰ। ਹੁਣ ਵੱਡੀ ਆ ਗਈ ਚੌਧਰ ਵਾਲੀ, ਆਪਦੇ ਭਰਾਵਾਂ ਦੇ ਉੱਤੇ ਗੁੱਸਾ ਕਰਦੀ ਹੈ ਵੀ ਮੈਂ ਉਹਨਾਂ ਨਾਲ ਉਹ ਕ- ਆ ਆ ਜਾਂਦੇ ਆ ਕੇ ਦੇ ਜਾਂਦੇ ਆ ਤਾਨੇ। ਆ ਤੂੰ ਕਰਵਾਉਣੀ ਹੈ ਮਾਂ, ਤੂੰ ਮੇਰੇ ਸਾਲ ਤੇਰੇ ਸਾਹਮਣੇ ਵੇਖ ਮੈਨੂੰ ਕਿਵੇਂ ਬੋਲਦੀ ਹੈ।
ਚੱਲ, ਮੈਂ ਕੀ ਕਰਵਾਉਣ? ਮੈਂ ਤਾਂ ਤੈਨੂੰ ਆਪਾਂ ਨੇ ਜਾ ਨਾ ਪੁੱਤ ਬਣ ਕੇ।
ਓ ਬੇਬੇ ਜਾਣ ਨੂੰ ਤਾਂ ਤੂੰ, ਬੇਬੇ ਤੂੰ ਤਾਂ ਮੇਰੀ ਮਾਂ, ਮੈਂ ਅਜੇ ਤੱਕ ਤੇਰੇ ਕੋਲ ਕੋਈ ਲਾਂਭਾ ਲਿਆ ਕੇ ਦਿੱਤਾ ਹੈ?
ਲਾਂਬਾ ਪਤਾਉਂਦੇ ਤਾਂ ਬਥੇਰੇ ਆ, ਪਰ ਹੁਣ ਮੈਂ ਤੈਨੂੰ ਕੁਛ ਕਹਿ ਨਹੀਂ ਸਕਦੀ, ਕੀ ਕਰਾਂ ਮੈਂ?
ਯਾਰ ਬੇਬੇ ਮੇਰੀ ਗੱਲ ਸੁਣ, ਹੁਣ ਜਵਾਨ ਮੁੰਡਿਆਂ ਦੇ ਘਰੇ ਲਾਂਭੇ ਆਉਂਦੇ ਹੁੰਦੇ ਆ, ਠੀਕ ਹੈ ਨਾ?
ਫਿਰ ਤੂੰ ਉਹਦੇ ਘਰ ਵੰਨੀ ਵੀ ਸੋਚ ਲੈ ਮਾੜਾ ਮੋਟਾ, ਆਦੀਆਂ ਕੁੜੀਆਂ ਨਹੀਂ ਸੋਚ, ਮੈਂ ਤੈਨੂੰ ਇਹ ਕਹਿਨੀ ਆ।
ਕੁੜੀਆਂ ਨੂੰ ਪੜ੍ਹਾਈ ਨਹੀਂ ਆਉਂਦਾ ਸਕੂਲ
ਪੜ੍ਹਾਈ ਵੀ ਜਾਣਾ ਪੁੱਤ, ਚਾਰ ਦਿਨਾਂ ਨੂੰ ਉਹ ਹੁਣ ਮਟਿਆਰਾਂ ਹੋਈ ਜਾਂਦੀਆਂ, ਉਹ ਕੀ ਆਖਣਗੇ ਵੀ ਸਾਡੇ ਘਰੇ ਕੀ ਝੱਜੂ ਪਈ ਜਾਂਦਾਗਾ।
ਤੇ ਅ, ਤੁਸੀਂ ਢੋਲ ਵਜਾ ਕੇ ਦੱਸਣਾ ਉਹਨਾਂ ਨੂੰ, ਨਾ ਦੱਸੋ ਨਾ ਕਰੋ ਗੱਲਾਂ ਉਹਨਾਂ ਕੋਲੇ, ਇਹਦੀ ਮਾਂ ਕਰੂਗੀ।
ਉਹਨਾਂ ਕੋਲ ਤਾਂ ਅਸੀਂ ਕਿਤੇ ਭਾਫ ਵੀ ਨਹੀਂ ਕੱਢੀ। ਅੱਛਾ ਮੈਂ ਤਾਂ ਭਾਫ ਨਹੀਂ ਕੱਢਦੀ ਪੁੱਤ ਉਹਦੇ ਮੂਹਰੇ, ਕੁੜੀਆਂ ਮੂਹਰੇ ਅਸੀਂ ਗੱਲ ਨਹੀਂ ਛੇੜਦੀਆਂ, ਅਸੀਂ ਲੁਕ ਲੁਕ ਰਹਿੰਦੀਆਂ ਵੀ ਇੱਥੋਂ ਵੀ ਨਾ ਕੋਈ ਗੱਲ ਸ਼ੋਅ ਹੋ ਜਾਏ, ਇੱਥੋਂ ਵੀ ਨਾ ਹੋ ਜਾਏ।
ਮੇਰੀ ਗੱਲ ਸੁਣ, ਚੱਲ ਮੈਂ ਖੇਤ ਹੀ ਜਾਂਦਾ, ਮੈਂ ਜਾਂਦਾ ਭੇਜੇ ਕੋਲੇ ਤੇ ਹੱਥ ਨੇ ਉੱਥੇ ਦਾਰੂ ਕੱਢਣੀ ਹੈ, ਠੀਕ ਹੈ ਨਾ? ਹੱਥ ਨੇ ਮੈਂ ਉਹਦੇ ਕੋਲ ਹੀ ਰਹੂੰਗਾ। ਇਹਨੂੰ ਕਿ ਰੋਟੀ ਭੇਜਣੀ ਹੋਈ ਤਾਂ ਭੇਜ ਦੂਗੀ, ਤੇ ਨਹੀਂ ਤਾਂ ਨਾ ਭੇਜਾ ਦੀ ਮਾਂ ਨੂੰ ਖਵਾ ਲੈ।
ਨਾ ਭੇਜ ਰੋਟੀਆਂ ਤਾਂ ਭੇਜਾਂਗੇ ਅਸੀਂ, ਰੋਟੀਆਂ ਕਾਹਤੋਂ ਨਾ ਭੇਜਾਂਗੇ?
ਭੇਜਾਂਗੇ ਨਾਲੇ ਹੋਰ। ਮੇਰੀ ਗੱਲ ਹੁਣ ਇੱਥੇ ਖੜੀ ਕਰਦੀ ਹੈ, ਇੱਥੇ ਖੜੀ ਕਰਦੀ ਹੈ, ਇੱਥੇ ਖੜੀ ਕਰਦੀ ਹੈ, ਸੁਣਦੀ ਸੀ ਸਾਡੀਆਂ ਗੱਲਾਂ ਸੁਣਦੀ ਸੀ ਹੈ?
ਕਿਉਂ ਹੁਣ ਮਾਰੀ ਜਾਂਦਾ ਇਹਦੇ?
ਕਾਹ ਕੋਲੇ ਨਾਲ ਲੱਗੀ ਖੜੀ ਹੈ।
ਕੋਈ ਨੀ, ਫੇਰ ਕੀ ਹੋ ਗਿਆ ਜੇ ਕੌਲੇ ਨਾ ਲੱਗੀ?
ਹਾਂ ਮਾਰ ਦੂੰਗਾ
ਤੁਸੀਂ ਤਾਂ ਮੈਨੂੰ ਜਾਨੋਂ ਮਾਰ ਦੋ।
ਚੱਲ ਚੁੱਪ ਕਰ ਜਾ,
ਜਾਂ ਮਾਰ ਦੂੰ ਮੈਂ ਤੈਨੂੰ, ਜਨ ਪਹਿਲਾਂ ਟੇਕੇ ਤੂੰ ਮੈਂ ਦੱਸਾਂ ਗੱਲ
ਬਸ ਬਸ ਹਟ ਜਾ।
ਆ। ਤੂੰ ਬਚਾ ਲੈਣੀ ਹੈਗੀ ਇਹਨੂੰ, ਮੈਂ ਕਿਤੇ ਤਾਂ ਪੇਕੇ ਤੋਰੀ ਹੁੰਦੀ ਇਹ ਫਸਾ ਕੇ ਧਰਤਾ ਮੈਨੂੰ।
ਤੇ ਆਪਣਾ ਕੀ ਬਣੂਗਾ?
ਚੰਗਾ ਭਲਾ ਮੇਰਾ ਕੋਈ ਚੰਗਾ ਰਿਸ਼ਤਾ ਹੋ ਜਾਂਦਾ, ਨਹੀਂ ਮੈਂ ਤਾਂ ਆਹੀ ਲੈ ਕੇ ਆਉਣੀ ਹੈ, ਆਹੀ ਲੈ ਕੇ ਆਉਣੀ ਹੈ।
ਓਹੋ
ਭੂਕਦੀ ਆ ਹੁਣ ਰੋਟੀਆਂ ਭੇਜਦੀ ਕਿਤੇ, ਨਹੀਂ ਤਾਂ ਦੇਖ ਲੈ ਸ਼ਾਮ ਨੂੰ ਆ ਕੇ ਤੇਰੀ ਸੰਗੀ ਨੱਪੂ ਮੈਂ।
ਚੱਲ ਕੋਈ ਨੀ, ਭੇਜ ਦਾਂਗੇ ਰੋਟੀ ਅਸੀਂ। ਸਬਜ਼ੀ ਸੁਬਜੀ ਦੱਸ ਦੇ ਕਾਹਦੀ ਬਣਾਉਣੀ ਆ?
ਇਹਦੀ ਮਾਂ ਦਾ ਸਿਰ ਬਣਾ ਦੇ ਵੱਢ ਕੇ।
ਆ ਦੇਖ ਲੈ ਬੇਬੇ, ਤੇਰਾ ਹੀ ਚਮਲਾਇਆ ਹੋਇਆ ਹੈਗਾ।
ਹੁਣ ਮੈਨੂੰ ਆਂਹਦੇ ਤੂੰ ਚੰਬੜਾਈ ਆ, ਮੈਂ ਤਾਂ ਸੰਨੇ ਵਿਚਾਲੇ ਫਸ ਗਈ ਭਾਈ ਤੁਹਾਡੇ ਚ। ਹੁਣ ਕੀ ਕੱਗੇ ਇਹਨੂੰ, ਇਹ ਤਾਂ ਆ ਗਿਆ ਹੁਣ ਤਾਂ ਕੁੱਟ ਮਾਰ ਕਰਕੇ।
ਮੈਂ ਤਾਂ ਅੱਜ ਨਾ ਆਪਣੀ ਮਾਂ ਨੂੰ ਫੋਨ ਕਰਦੀ ਆ ਵੀ ਕਿੱਥੇ ਆ ਤੂੰ, ਛੇਤੀ ਘਰੇ ਆ ਜਾ, ਮੈਨੂੰ ਲੈ ਕੇ ਜਾ ਇੱਥੋਂ।
ਮਾਂ ਨੂੰ ਕੀ ਫੋਨ ਕਰਦੀ, ਉਹ ਘਰੇ ਆ ਕੇ ਫੇਰ ਝੱਜੂ ਪਊਗਾ।
ਜਦੋਂ ਜੀ ਕਰਦਾ ਉਦੋਂ ਹੀ ਕੁੱਟ ਸੁੱਟਦਾ ਹੈਗਾ।
ਕੁੱਟ ਖਾਣ ਵਾਲੀ ਤਾਂ ਤੂੰ ਆਪ ਕੰਮ ਕਰਦੀ ਹੈਗੀ, ਤੂੰ ਨਾ ਬੋਲਦੀ ਮੈਂ ਆਪੇ ਉਹਨੂੰ ਸਮਝਾ ਦਿੰਦੀ, ਤੂੰ ਅੱਧੂ ਮੂਹਰੇ ਹੋ ਜਾਂਦੀ ਹੈ ਬੋਲਣ ਨੂੰ।
ਨਾ ਮੈਂ ਹੁਣ ਬੋਲਾਂ ਵੀ ਨਾ, ਜਦੋਂ ਜੀ ਕਰਦਾ ਉਦੋਂ ਹੀ ਤਾਂ ਤਾਂ ਕੁੱਟ ਸੁੱਟਦਾ ਹੈਗਾ। ਮੈਂ ਆਪਦੀ ਮਾਂ ਨੂੰ ਫੋਨ ਕਰਦੀ ਆ, ਨਾਲੇ ਭਰਾਵਾਂ ਨੂੰ ਫੋਨ ਕਰਦੀ ਆ, ਇਹ ਫੇਰ ਹੀ ਲੋਟ ਆਊ।
ਨਹੀਂ ਬਾਹਰ ਨੇ ਘਰ ਪੱਟ ਲੇਗੀ ਆਪਦਾ, ਕੀ ਲੈਣਾ ਤੂੰ ਮਾਂ ਨੂੰ ਫੋਨ ਲਾ ਕੇ? ਆ ਕੁੜੀਆਂ ਰੋਲ ਲੇਗੀ ਜਵਾਖੜੀਆਂ, ਉਹਦਾ ਕਬੀਰ ਦਾ ਕੁਛ ਨਹੀਂ ਜਾਣਾ।
ਅੱਛਾ ਤੂੰ ਐਂ ਕਹਿੰਦੀ ਵੀ ਕੁੱਟ ਖਾਈ ਜਾ ਸਾਰੀ ਉਮਰ ਇਹਦੇ ਤੋਂ।
ਤੇ ਨਾ ਬੋਲਿਆ ਕਰ।
ਮੇਰੀ ਮੇਰੇ 'ਚ ਹੁਣ ਨਹੀਂ ਪਹੁੰਚ ਕੁੱਟ ਖਾਣ ਦੀ। ਮੇਰੇ ਤਾਂ ਹੱਡ ਪੋਲੇ ਕਰਤੇ ਨੇ ਕੁੱਟ-ਕੁੱਟ ਕੇ ਇਸ ਬੰਦੇ ਨੇ। ਇਹ ਨਹੀਂ ਕਦੇ ਵੀ ਸੁਧਰਦਾਗਾ। ਮੈਨੂੰ ਪਤਾ ਮਨਿੰਦਰ ਪੱਕਾ ਇਹਨੇ ਕਿਤੇ ਲੁਕੋਈ ਹੈਗੀ, ਤਾਂ ਹੀ ਤਾਂ ਇਹ ਚੜ ਚੜ ਬੋਲਦਾ ਹੈਗਾ।
ਮਨਿੰਦਰ ਨੇ ਕੀ ਕਰ ਮਨਿੰਦਰ ਨੇ ਕੀ ਕਰਨਾ ਇਹਨੇ ਲੁਕੋ ਕੇ? ਤੂੰ ਸਮਾਂ ਉਦੋਂ ਪਾਣ ਦਿੰਨੀ ਆ ਕਿ ਮਨਿੰਦਰ ਨੇ ਇਹਨੇ ਲੁਕੋਈ ਆ। ਘਰੋਂ ਗੱਲ ਕੱਢੇਗੀ ਫਿਰ ਬਾਹਰ ਹੋ ਜੂਗੀ।
ਆ ਕਰੋ ਗੱਲ, ਕੋਈ ਨਹੀਂ, ਆਪ ਹੀ ਨਿਕਲ ਜੂ, ਆਪ ਹੀ ਆਜੂ ਬਥੇਰਾ ਗੱਲ।
ਆ ਜੂਗੀ ਘਰੇ ਆਪ ਗੱਲ।
ਹਾਂ, ਤੂੰ ਪਰਦੇ ਪਾ ਲਾ ਆਪਦੇ ਪੁੱਤ ਤੇ, ਤੂੰ ਨਾ ਕੋਈ ਗੱਲ ਆਉਣ ਦੇਈ ਉਹਦੇ ਤੇ।
ਜੇ ਕੋਈ ਗੱਲਬਾਤ ਹੈਗੀ ਨਾ, ਆਪਾਂ ਕੋਈ ਨੀ ਉਹਨੂੰ ਸਮਝਾ ਦਾਂਗੇ। ਨਹੀਂ ਇਹਨੇ ਇਹ ਗੱਲ ਕੀਤੀ ਹੋਣੀਗੀ, ਮੈਨੂੰ ਪੱਕਾ ਪਤਾਗਾ।
ਨਾ ਮੇਰੀ ਗੱਲ ਸੁਣ, ਰੋਟੀਆਂ ਤਾਂ ਅੱਗੇ ਵੀ ਜਾਂਦੀਆਂ ਸੀ, ਅੱਗੇ ਤਾਂ ਕਦੇ ਕਿਹਾ ਨਾ ਮੈਨੂੰ ਵੀ ਚੋਪੜ ਕੇ ਰੋਟੀਆਂ ਭੇਜ, ਹੈ ਅੱਜ ਅ, ਚੰਗੀ ਚਾਹ ਬਣਾ ਕੇ ਭੇਜ, ਚੋਪੜ ਕੇ ਰੋਟੀਆਂ ਭੇਜ, ਦੇਸੀ ਘਿਓ ਨਾ ਉਹ ਵੀ। ਅੱਗੇ ਤਾਂ ਕਦੇ ਕਹਿਤਾ, ਅੱਜ ਕਿਵੇਂ ਕਹਿਤਾ ਉਹਨੇ?
ਚੱਲ ਕੋਈ ਮੁੰਡਾ ਖੁੰਡਾ ਇਹਦੇ ਕੋਲ ਕੋਈ ਹੋਰ ਆ ਗਿਆ ਹੋਊਗਾ, ਫਿਰ ਕਿੱਡੀ ਕੁ ਗੱਲ ਹੈਗੀ।
ਬਸ ਮੈਨੂੰ ਪਤਾ ਹੀ ਹੈ ਬੇਬੇ, ਬਸ ਇਹਦੀਆਂ ਕਰਤੂਤਾਂ ਦਾ।
ਪਤਾ ਹੀ ਹੈ ਬੇਬੇ ਮੈਨੂੰ।
ਇਹ ਨਹੀਂ ਆਪਦੀਆਂ ਗਲਤੀਆਂ ਤੋਂ ਬਾਜ਼ ਆਉਂਦਾਗਾ, ਇਹ ਤਾਂ ਗਲਤੀ ਕਰਕੇ ਰਹੂਗਾ ਜਿਹੜੀ ਕਰਨੀ ਹੈ ਇਹਨੇ। ਮੈਂ ਉਹਦੇ ਦੀ ਪਿੱਟਦੀ ਸੀ ਵੀ ਪੱਕਾ ਮਨਿੰਦਰ ਨੂੰ ਲਿਆਊਗਾ, ਪੱਕਾ ਮਨਿੰਦਰ ਨੂੰ ਲਿਆਊਗਾ, ਅੱਜ ਉਹੀ ਗੱਲ ਹੋ ਗਈ।
ਨਾ ਤੈਨੂੰ ਪੱਕਾ ਪਤਾ ਵੀ ਮਨਿੰਦਰ ਨੂੰ ਲਿਆਏਗਾ ਇਹ?
ਨਾ ਹੋਰ ਕੀ, ਤਾਂ ਹੀ ਕਹਿੰਦਾ ਹੈਗਾ ਵੀ ਰਾਤ ਰਹੂੰਗਾ ਉੱਥੇ। ਅੱਗੇ ਨਾ ਖੇਤ ਰਾਤ ਰਹਿ ਲਿਆ, ਅੱਗੇ ਘਰੇ ਆਉਂਦਾ ਸੀ।
ਨਹੀਂ ਹੁਣ ਭੌਂਕੀ ਕੀ ਜਾਂਦਾ ਸੀ ਉਹ ਵੀ ਭੇਜੇ ਨਾ ਦਾਰੂ ਕੱਢਣੀ ਅਸੀਂ, ਭੱਠੀ ਚੜਾਉਣਗੇ ਅੱਜ।
ਹਾਂ, ਭੇਜੇ ਦਾ ਹੀ ਬੇੜਾ ਬੈਠਾ ਹੈਗਾ ਆ, ਭੇਜਾ ਹੀ ਪੱਟ ਕੇ ਹਟੂਗਾ ਘਰ ਮੇਰਾ। ਮੈਂ ਤਾਂ ਕਹਿੰਦੀ ਆ ਇਹ ਸੱਚੇ ਪਾਤਸ਼ਾਹ ਇਹਨਾਂ ਦੀ ਭੱਠੀ ਫੜੀ ਜਾਵੇ, ਬਹਿ ਜਾ ਇਹਦਾ ਬੇੜਾ, ਮੈਂ ਤਾਂ ਕਹਿੰਦੀ ਆ।
ਹਾਏ ਜੇ ਬੋਲ ਕਬੋਲ ਕਰਿਆ ਕਰ, ਤਾਂ ਹੀ ਤਾਂ ਲੱਤਾਂ ਖਾਨੀ ਆ ਉਹ ਤਾਂ ਤੂੰ।
ਅੱਛਾ, ਮੇਰੀ ਗਲਤੀ ਕੱਢੀ, ਆਪਦੇ ਪੁੱਤ ਦੀ ਨਾ ਕੱਢੀ ਹਜੇ ਵੀ ਮੇਰੀ। ਆਖੇ ਤੂੰ ਬੋਲ ਕਬੋਲ ਕਰਦੀ ਐ।
ਨਾ ਫਿਰ ਜੇ ਭੱਠੀ ਫੜੀ ਗਈ ਫਿਰ ਤੈਨੂੰ ਕੀ ਮਿਲ ਜੂਗਾ? ਜਾ ਕੇ ਉਹ ਜੇਲ੍ਹ 'ਚ ਬਹਿ ਜੂਗਾ।
ਹਾਏ ਮੈਂ ਤਾਂ ਕੀ ਕਰਾਂ, ਮੈਂ ਤਾਂ ਸੱਚੀ ਮੇਰਾ ਤਾਂ ਨਾ ਜੀਣਾ ਹਰਾਮ ਹੋ ਰਿਹਾ ਹੈਗਾ। ਤਾਂ ਹੀ ਮੇਰਾ ਜੀ ਕਰਦਾ ਹੈਗਾ ਵੀ ਫੋਨ ਕਰਦਾ ਇਹਦੇ ਤੇ ਲੱਤਾਂ ਮਵਾਵਾਂ ਸਮਾਰ ਕੇ। ਮੇਰਾ ਤਾਂ।
ਕੀ ਕਰਗੇ ਜਮਾ ਇਹਨਾਂ ਨੇ ਤਾਂ ਲਾਏ ਲੈ, ਮੈਂ ਤਾਂ ਸੰਨ ਵਿਚਾਲੇ ਅੜ ਗਈ ਇਹਨਾਂ ਦੇ। ਜੇ ਉਹ ਟੇਂਗਰੇ ਨੂੰ ਕਹਿੰਦੀ ਆ ਉਹ ਗੱਲ ਪੈਂਦਾ, ਜੇ ਮੈਂ ਇਹਨੂੰ ਕਹਿੰਦੀ ਆ ਇਹ ਗੱਲ ਪੈਂਦੀ ਹੈਗੀ। ਮੈਂ ਤਾਂ ਜਮਾ ਸਤਾਤੀ ਇਹਨਾਂ ਨੇ।
ਕੀ ਯਾਰ, ਹੁਣ ਤਾਂ ਗੱਡੀ ਗੁੱਡੀ ਲੈ ਲਓ, ਹੁਣ ਤਾਂ ਨੌਕਰੀ ਲੱਗ ਗਏ। ਪਹਿਲਾਂ ਤਾਂ ਕਹਿੰਦੇ ਹੁੰਦੇ ਸੀ ਨੌਕਰੀ ਮਿਲ ਜੇ, ਪਹਿਲਾਂ ਤਾਂ ਗੱਡੀ ਲੈਣੀ ਆ, ਹੁਣ ਲਈ ਵੀ ਨਹੀਂ।
ਕੋਈ ਗੱਲ ਨਹੀਂ, ਲੈ ਲਾਂਗੇ ਗੱਡੀ ਵੀ। ਨਾਲੇ ਮੇਰੀ ਗੱਲ ਸੁਣ, ਪਹਿਲਾਂ ਵਿਆਹ ਕਰਾਵਾਂਗੇ, ਉਸ ਤੋਂ ਬਾਅਦ ਗੱਡੀ ਲਵਾਂਗੇ।
ਹੂੰ।
ਗੱਡੀ ਮੈਂ ਥੋੜੀ ਲਵਾਂਗਾ, ਗੱਡੀ ਤਾਂ ਤੂੰ ਲੈ ਕੇ ਆਈ ਦਾਜ ਚ।
ਅੱਛਾ ਜੀ, ਮੈਨੂੰ ਆਏ ਹੋਇਆ ਪਿਆ ਵੀ ਆਪਣੇ ਘਰ ਦੇ ਮੰਨ ਜਾਣ, ਇਹੀ ਬਹੁਤ ਆ ਤੁਹਾਨੂੰ ਗੱਡੀਆਂ ਦਾ।
ਕਿਉਂ ਮੰਨਦੇ ਕਿਉਂ ਨਹੀਂ ਗੇ? ਹੁਣ ਤਾਂ ਮੈਂ ਜੌਬ ਵੀ ਕਰਨ ਲੱਗ ਗਿਆ, ਹੁਣ ਤਾਂ ਮੰਨਣਗੇ ਆਪੇ।
ਮੈਨੂੰ ਨਾ ਕਰਨ ਤਾਂ ਲੱਗ ਗਏ, ਬਸ ਗੱਲ ਕਰਨ 'ਚ ਹੀ ਡਰ ਜਾ ਲੱਗਦਾ ਮੈਨੂੰ।
ਗੱਲ ਕਰ ਲੈ ਬਸ ਤੂੰ।
ਚਲੋ ਠੀਕ ਹੈ ਫਿਰ, ਐਂ ਦੱਸ ਦੋ ਗੱਡੀ ਕਿਹੜੀ ਲੈਣੀ ਆ?
ਕਿਹਦਾ ਆ ਗਿਆ? ਗੱਡੀ ਆਪਾਂ ਲਵਾਂਗੇ, ਆਪਾਂ ਲਵਾਂਗੇ ਸਕੋਰਪੀਓ।
ਹੂੰ।
ਇੱਕ ਮਿੰਟ ਖੜ ਜਾ। ਹੈਲੋ, ਹਾਂ ਜੱਗੀ, ਮਨਿੰਦਰ ਦਾ ਭਰਾ ਕੀ ਕਹਿੰਦਾ ਸੀ? ਮੇਰੇ ਬਾਰੇ ਪੁੱਛਦਾ ਸੀ? ਅੱਛਾ, ਹੋਰ ਤਾਂ ਨਹੀਂ ਬੋਲਿਆ ਕੁਛ?
ਚੱਲ ਕੋਈ ਨਹੀਂ, ਮੈਂ ਜਾਣਾ ਫਿਰ, ਕੋਈ ਨਹੀਂ, ਮੈਂ ਜਾ ਕੇ ਕਰ ਦਾਂਗਾ ਕਰ ਦਾਂਗਾ ਮੈਂ ਪਤਾ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰਨਾ ਹੀ ਨਹੀਂ, ਕੋਈ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਨਾਲੇ ਮੈਂ ਤਾਂ ਕੁਛ ਕਿਹਾ ਹੀ ਨਹੀਂ ਕਿਸੇ ਨੂੰ। ਹਾਂ ਚੱਲ ਠੀਕ ਹੈ, ਧੰਨਵਾਦ ਜੱਗੀ। ਚੰਗਾ ਚੰਗਾ।
ਕੀ ਹੋ ਗਿਆ? ਕਿਹਦਾ ਫੋਨ ਸੀ?
ਉਹ ਯਾਰ ਮਨਿੰਦਰ ਦਾ ਭਰਾ ਮੇਰੇ ਬਾਰੇ ਪਤਾ ਕਰਦਾ ਫਿਰਦਾ, ਉਹਨੂੰ ਕੀ ਲੋੜ ਹੈ ਮੈਨੂੰ ਪਤਾ ਕਰਨ ਦੀ? ਮੇਰੇ ਨਾਲ ਗੱਲ ਕਰੇ ਜਿਹੜੀ ਸਿੱਧੀ ਗੱਲ ਕਰਨੀ ਹੈ।
ਹਾਂ,
ਪਤਾ ਨਹੀਂ ਅੱਗੇ ਕਹਿੰਦਾ ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ, ਬਹੁਤ ਗੁੱਸੇ 'ਚ ਸੀਗਾ ਉਹ। ਮੇਰੀ ਗੱਲ ਸੁਣ, ਐਦੂ ਪਹਿਲਾਂ ਕਿ ਕਿਸੇ ਕੋਈ ਗੱਲ ਉਹ ਆਪਦੇ ਕੋਲੋਂ ਬਣਾ ਲੇ, ਮੈਂ ਉਹਦੇ ਨਾਲ ਗੱਲ ਕਰਦਾ ਜਾ ਕੇ ਘਰੇ।
ਇਹ ਕੀ ਗੱਲ ਹੋਈ ਯਾਰ? ਪਹਿਲਾਂ ਤੁਸੀਂ ਐਂ ਕਹਿੰਦੇ ਛੁੱਟੀ ਨਹੀਂ ਮਿਲਦੀ ਸਕੂਲੋਂ, ਛੁੱਟੀ ਨਹੀਂ ਮਿਲਦੀ, ਜੇ ਅੱਜ ਜਲਦੀ ਛੁੱਟੀ ਹੋ ਗਈ ਤਾਂ ਹੁਣ ਤੁਸੀਂ ਉਧਰ ਨੂੰ ਟੱਪ ਜਾਓ।
ਉਹ ਮੈਨੂੰ ਕੀ ਪਤਾ ਹੁਣ ਦੱਸ ਗੱਲ ਹੋਈ ਕੀ ਐ, ਅਖੇ ਗੁੱਸੇ ਦੇ ਵਿੱਚ ਤੈਨੂੰ ਭਾਲਦਾ ਫਿਰਦਾ ਵੀ ਉਹਨੂੰ ਦੱਸੋ ਉਹ ਕਿੱਥੇ ਆ, ਕੱਲ ਨੂੰ ਉਹ ਘਰੇ ਜਾ ਵੜਿਆ ਤੇ ਕੋਈ ਹੋਰ ਸਿਆਪਾ ਪੈ ਜਾਊਗਾ।
ਆਹੋ, ਤੁਹਾਨੂੰ ਇਹੀ ਗੱਲਾਂ ਜ਼ਰੂਰੀ ਹੈ, ਮੈਂ ਨਹੀਂ ਹੈਗੀ ਜ਼ਰੂਰੀ।
ਹਰਪ੍ਰੀਤ ਮੇਰੀ ਗੱਲ ਸੁਣ, ਠੀਕ ਹੈ, ਆਪਾਂ ਕੱਲ ਤੇ ਰੱਖਦੇ ਆਂ, ਆਪਾਂ ਕੱਲ ਨੂੰ ਮਿਲਾਂਗੇ, ਮੇਰੀ ਉਹਦੇ ਨਾਲ ਗੱਲ ਕਰਨੀ ਬਹੁਤ ਜ਼ਰੂਰੀ ਹੈ। ਹੈ ਪਲੀਜ਼ ਯਾਰ ਇੱਕ ਵਾਰੀ ਮੰਨ ਲਾ।
ਵਗ ਜਾਓ ਬਸ, ਮੇਰਾ ਕੀ ਆ, ਤੁਹਾਨੂੰ ਤਾਂ ਬਸ ਲੋਕਾਂ ਦਾ ਹੀ ਆ।
ਹੈ ਉਹ ਯਾਰ ਗੱਲ ਸਮਝ ਵੀ, ਉਹ ਗੱਲ ਪੁੱਛਣੀ ਮੈਨੂੰ ਬਹੁਤ ਜ਼ਰੂਰੀ ਹੈ। ਬਸ ਮੈਂ ਗਿਆ ਤੇ ਆਇਆ, ਬਸ ਮੈਂ ਤੈਨੂੰ ਫੋਨ ਕਰਦਾ ਫਿਰ, ਠੀਕ ਹੈ? ਸ਼ਾਮ ਨੂੰ ਮਿਲਦੇ ਆਂ ਆਪਾਂ ਆਪਾਂ ਸ਼ਾਮ ਨੂੰ ਮਿਲਦੇ ਆਂ।
ਬਸ ਫੋਨ ਕਰਨ ਦੀ ਵੀ ਕੋਈ ਲੋੜ ਨਹੀਂ, ਜਾਓ ਤੁਸੀਂ ਆਪਦਾ।
ਹਰਪ੍ਰੀਤ ਤੂੰ ਗੁੱਸੇ ਨਾ ਹੋਇਆ ਕਰ ਯਾਰ।
ਮੈਂ ਨਹੀਂ ਆਉਂਦੀ। ਮਸਾਂ ਤਾਂ ਮਿਲਦੇ ਆ, ਉਹ ਵੀ ਬਸ ਕਦੇ ਕਿਸੇ ਦਾ ਫੋਨ ਆ ਜਾਂਦਾ, ਕਦੇ ਕਿਸੇ ਦਾ ਫੋਨ ਆ ਜਾਂਦਾ। ਆਹ ਜਿੱਦਣ ਦੇ ਸਕੂਲ ਚ ਲੱਗੇ ਨਾ, ਜਮਾ ਨਹੀਂ ਟਾਈਮ ਲੱਗਦਾ। ਹੱਥ ਨੇ ਘਰੇ ਆਉਂਦਾ, ਫੇਰ ਕਹਿੰਦਾ ਹਰਪ੍ਰੀਤ ਮੈਂ ਤਾਂ ਥੱਕ ਗਿਆ, ਸਵੇਰੇ ਗੱਲ ਕਰਦੇ ਆ, ਸਵੇਰੇ ਨਹੀਂ ਗੱਲ ਹੁੰਦੀ। ਹੁਣ ਘਰੇ ਜਾਣਾ ਪਊਗਾ।
ਇਹ ਤਾਂ ਕੋਈ ਗੱਲ ਹੀ ਨਹੀਂ, ਹੁਣ ਤਾਂ ਮੇਰੇ ਕਲਾਵੇ ਚ ਆ ਗਈ ਹੈ ਬਸ ਇਹ। ਉਹ ਕੋਈ ਨਹੀਂ, ਭਰਾ ਵਾਲਾ ਬਦਲਾ ਵੀ ਇਸੇ ਤੇ ਹੀ ਪਾਉਣਾ ਹੈ।
ਹਾਂ
ਨਾਲੇ ਮੇਰੀ ਗੱਲ ਸੁਣ, ਹਾਂ ਸਾਡੇ ਵਾਲਾ ਛੋਟਾ ਤਾਂ ਇਹਦੇ ਨਾਲ ਸੁਹਾਗ ਰਾਤ ਗੁਜ਼ਾਰ ਨਹੀਂ ਸਕਿਆ, ਪਰ ਮੈਂ ਬਤਾਊਂ ਬਸ ਹੁਣ ਤੂੰ ਦੇਂਦਾ ਜਾਈਂ ਬਣਦਾ ਕੀ ਹੈ।
ਹਾਂ, ਉਹ ਭਰਾਵਾ ਇੱਥੇ ਲਿਆਤੀ ਆ ਤੈਨੂੰ ਹਨਾ, ਤੇਰਾ ਇੰਨਾ ਸਾਥ ਦੇਤਾ, ਹੁਣ ਜੋ ਮਰਜ਼ੀ ਕਰੀ।
ਹੂੰ ਹਾਂ
ਆਪਾਂ ਨੂੰ ਤਾਂ ਪਾਰਟੀ ਚਾਹੀਦੀ ਹੁੰਦੀ ਆ।
ਓ ਯਾਰ ਪਾਰਟੀ ਤੈਨੂੰ ਜਿੰਨੀ ਮਰਜ਼ੀ, ਤੂੰ ਕਮਾਲ ਦੀ ਗੱਲ ਕਰਦਾ ਯਾਰ, ਤੇਰੇ ਤੇਰੇ ਵਿੱਚੋਂ ਵੀ ਗੱਲ, ਤੇਰੀ ਜਾਨ ਲੱਡੂਆਂ ਦਾ ਘਾਟਾ, ਓ ਯਾਰ ਦਾਰੂ ਦਾ ਘਾਟਾ ਹੈ, ਤੂੰ ਦਾਰੂ ਜਿੰਨੀ ਮਰਜ਼ੀ ਪੀ ਲਈ, ਗੱਲ ਹੀ ਕੋਈ ਨਹੀਂ।
ਲੱਡੂਆਂ ਮੈਂ ਕੀ ਕਰਨਾ, ਮੈਂ ਸ਼ੂਗਰ ਕਰਾਉਣੀ ਆ। ਓਏ ਕੱਲੀ ਦਾਰੂ ਨਹੀਂ, ਮੁਰਗਾ ਵੀ ਖਾਊਂਗਾ ਨਾਲ।
ਓ ਯਾਰ ਹੱਥ ਨੇ ਬੱਕਰਾ ਵੱਢਾਂਗੇ, ਹੋਰ ਦੱਸ, ਬੱਕਰਾ ਲਿਆ ਦੂੰ ਤੈਨੂੰ ਬਸ, ਠੀਕ ਹੈ ਨਾ?
ਬੱਕਰਾ ਪੱਕਾ?
ਹਾਂ ਲੈ ਹੁਣ ਮੇਰੀ ਗੱਲ ਸੁਣ, ਉਹ ਤੂੰ ਚੱਕ ਬੋਤਲ, ਇੱਕ ਪੈਗ ਮੈਂ ਲਾਵਾਂ, ਇੱਕ ਪੈਗ ਤੂੰ ਲਾ, ਇੱਕ ਪੈਗ ਫਿਰ ਮੈਂ ਆਪਦੀ ਜਾਨ ਨੂੰ ਪਿਆ ਕੇ ਆਵਾਂ।
ਹਾਂ, ਰਹਿਣ ਦੇ ਰਹਿਣ ਦੇ, ਅੱਗੇ ਵੀ ਤੇਰੇ ਗਲ ਪੈ ਗਈ ਸੀ, ਜਾਨ ਨੂੰ ਪੈ ਗਈ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਉਹ ਕਿੱਥੇ ਰੱਖੀ ਐ ਇਧਰ?
ਹਾਂ ਇੱਧਰ ਦੇਖ ਲੈ ਥੱਲੇ ਜੇ,
ਯਾਰ ਕਿੱਥੇ ਲਕੋਤੀ?
ਓਏ ਇੱਥੇ ਦੇਖ ਲੈ ਥੱਲੇ ਜੇ।
ਇੱਥੇ ਤਾਂ ਪਈ ਆ ਯਾਰ, ਤੈਨੂੰ ਪਤਾ ਕਿਉਂ ਨਹੀਂ ਲੱਗਦਾ ਦਾਰੂ ਦਾ? ਦਾਰੂ ਨਹੀਂ ਪਤਾ ਲੱਗਦੀ?
ਅੱਛਾ, ਆਹ ਜਿਹੜੀ ਪਾਣੀ ਵਾਲੀ ਬੋਤਲ ਚ ਪਾਈ ਬੈਠਾ।
ਹਾਂ।
ਹਾਂ ਬਈ, ਤੁਸੀਂ ਮੇਰੇ ਬਾਰੇ ਪਤਾ ਕਰਦੇ ਫਿਰਦੇ ਸੀਗੇ, ਮੈਨੂੰ ਕਿਤੋਂ ਪਤਾ ਲੱਗਿਆ, ਮੈਂ ਕਿਹਾ ਚਲੋ ਮੈਂ ਹੀ ਜਾ ਕੇ ਗੱਲ ਕਰ ਲੈਣਾ। ਦੱਸੋ ਬਈ।
ਹਾਂ ਬਈ, ਪਤਾ ਤੇਰੇ ਬਾਰੇ ਕਰਦੇ ਸੀਗੇ, ਫਿਰ ਘਰੇ ਤੈਨੂੰ ਪਤਾ ਹੀ ਆ ਮੈਂ ਕਿਉਂ ਨਹੀਂ ਗਿਆ।
ਕੀ ਗੱਲ ਹੋ ਗਈ ਬਈ, ਮੈਨੂੰ ਤੁਸੀਂ ਗੱਲ ਦੱਸੋ, ਬੁਝਾਰਤਾਂ ਜਿਹੀਆਂ ਨਾ ਪਾਓ।
ਭੂਆ ਜੀ, ਤੁਸੀਂ ਬੋਲੋ।
ਗੱਲ ਤਾਂ ਪੁੱਤ ਹੁਣ ਦੇਖ, ਤੂੰ ਮਨਿੰਦਰ ਨੂੰ ਅੱਗੇ ਛੱਡ ਵੀ ਜਾਂਦਾ ਸੀ ਤੇ ਤੇਰੇ ਨਾਲ ਉੱਥੇ ਚੱਲ ਇਕੱਠੇ ਕੰਮ ਕਰਦੇ ਸੀ, ਤੇ ਮਨਿੰਦਰ ਨਹੀਂ ਘਰੇ ਆਈ।
ਹਾਂ ਹਾਂ।
ਅਸੀਂ ਮਨਿੰਦਰ ਨੂੰ ਭਾਲਦੇ ਫਿਰਦੇ ਆਂ। ਅਸੀਂ ਤੈਨੂੰ ਤਾਂ ਭਾਲਿਆ ਪੁੱਤ ਵੀ ਹੋ ਸਕਦਾ ਤੈਨੂੰ ਕਿਤੇ ਨਾ ਕਿਤੇ ਪਤਾ ਹੋਵੇ।
ਮਨਿੰਦਰ ਘਰੇ ਨਹੀਂ ਆਈ ਬਈ?
ਹਾਂ,
ਬਈ ਹਾਂ, ਦੇਖ ਲਾ, ਸ਼ਾਮ ਦੇ ਛੇ ਵੱਜ ਗਏ।
ਅਸੀਂ ਤਾਂ ਬਈ ਲੱਭਦੇ ਫਿਰਦੇ ਆਂਗੇ। ਸਾਨੂੰ ਤਾਂ ਇਹ ਸੀ ਵੀ ਬੱਸ ਬੁੱਸ ਖਰਾਬ ਹੋ ਗਈ ਹੋਊਗੀ ਵੀ ਤਾਂ ਕਰਕੇ ਮਨਿੰਦਰ ਲੇਟ ਹੋ ਗਈ, ਪਰ ਅਸੀਂ ਤਾਂ ਸਾਰੇ ਕਿਤੇ ਲੱਭ ਲਿਆ, ਬੱਸਾਂ ਵੀ ਟਾਈਮ ਤੇ ਆ ਰਹੀਆਂ, ਮਨਿੰਦਰ ਨਹੀਂ ਪਹੁੰਚੀ ਹੈਗੀ।
ਬਈ ਬੁਰਾ ਹਾਲ ਹੋਇਆ ਪਿਆ, ਆਟੋ ਵਾਲਿਆਂ ਨੂੰ, ਸਕੂਲ ਵਾਲਿਆਂ ਨੂੰ, ਜੋ ਜੋ ਵੀ ਉਹ ਰਸਤੇ ਤੇ ਖੜਦੇ ਮੈਂ ਸਭ ਨੂੰ ਪੁੱਛ ਲਿਆ, ਉਹ ਕਹਿੰਦੇ ਕੁੜੀ ਨੂੰ ਕਿਸੇ ਨੇ ਨਹੀਂ ਲੰਘਦੇ ਨੂੰ ਦੇਖਿਆ।
ਭਰਾਵਾ, ਸੱਚ ਦੱਸਾਂ, ਸਾਨੂੰ ਤਾਂ ਇਹ ਸ਼ੱਕ ਸੀਗਾ ਕਿ ਮਨਿੰਦਰ ਤੇਰੇ ਨਾਲ ਗਈ ਹੈਗੀ।
ਨਹੀਂ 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 ਭੂਆ ਜੀ, ਮੇਰੀ ਮੇਰੀ ਗੱਲ ਸੁਣੋ। ਉਹਦੇ ਬਾਈ ਆਇਆ ਸੀਗਾ ਮਨਿੰਦਰ ਨੂੰ ਛੱਡਣ ਵਾਸਤੇ ਹੈਂ, ਤੇ ਅੱਗੇ ਜ਼ਰੂਰ ਮੈਂ ਮਨਿੰਦਰ ਨੂੰ ਲੈ ਜਾਂਦਾ ਸੀ, ਪਰ ਉਹਦੇ ਬਾਈ ਮੈਨੂੰ ਗੁੱਸੇ ਨਾਲ ਕਹਿ ਕੇ ਗਿਆ ਸੀ, ਚੱਲ ਕਿਹਾ ਤਾਂ ਮਨਿੰਦਰ ਨੂੰ ਸੀ, ਪਰ ਮੈਂ ਗੱਲ ਕੰਨੀ ਪਾ ਲਈ ਸੀ।
ਹਾਂ ਪੁੱਤ।
ਬਾਈ ਕਹਿੰਦਾ ਮੈਂ ਛੱਡ ਕੇ ਜਾਊਂਗਾ, ਮੈਂ ਲੈ ਕੇ ਜਾਊਂਗਾ, ਠੀਕ ਹੈ, ਕੋਈ ਹੋਰ ਨਹੀਂ ਛੱਡ ਕੇ ਜਾਊਗਾ ਮਨਿੰਦਰ ਤੈਨੂੰ।
ਹੂੰ ਹੂੰ
ਤੇ ਮਨਿੰਦਰ ਤਾਂ ਮੈਨੂੰ ਲੱਗਦਾ ਅੱਧਾ ਘੰਟਾ ਮੇਰੇ ਨਾਲ ਪਹਿਲਾਂ ਵਿਹਲੀ ਹੋ ਗਈ ਸੀਗੀ ਸਕੂਲ ਦੇ ਵਿੱਚੋਂ। ਤੇ ਮੈਂ ਮਨਿੰਦਰ ਨੂੰ ਕਿਹਾ, ਮਨਿੰਦਰ ਤੂੰ ਬਾਹਰ ਵੇਟ ਕਰ ਤੇ ਮੈਂ ਆਉਣਾਗਾ। ਮੈਂ ਥੋੜੇ ਜਿਹੇ ਫਾਰਮ ਭਰਨੇ ਸੀਗੇ, ਜਦੋਂ ਨੂੰ ਮੈਂ ਗਿਆ ਤੇ ਮੈਨੂੰ ਤਾਂ ਆਏ ਸੀ ਬਈ ਤੁਸੀਂ ਲੈ ਗਏ ਹੋਵੋਗੇ ਮਨਿੰਦਰ ਨੂੰ।
ਨਹੀਂ ਨਹੀਂ ਬਈ, ਜੇ ਮੈਂ ਘਰੇ ਲੈ ਕੇ ਆਇਆ ਹੁੰਦਾ ਜਾਂ ਮੈਂ ਲੈ ਕੇ ਆਇਆ ਹੁੰਦਾ ਤਾਂ ਘਰੇ ਹੀ ਹੁੰਦੀ ਇੱਥੇ।
ਤੇ ਬਈ ਫਿਰ ਮਨਿੰਦਰ ਗਈ ਕਿੱਥੇ?
ਬਾਈ
ਇਹੀ ਤਾਂ ਪੁੱਤ ਸਾਨੂੰ ਨਹੀਂ ਪਤਾ। ਜੇ ਸਾਨੂੰ ਆਹ ਪਤਾ ਹੋਵੇ ਵੀ ਮਨਿੰਦਰ ਕਿੱਥੇ ਗਈ ਹੈ, ਫਿਰ ਅਸੀਂ ਇੰਨਾ ਫਿਕਰ ਹੀ ਨਾ ਕਰਗੇ।
ਦੇਖ ਬਾਈ, ਮੈਂ ਤੈਨੂੰ ਸਾਰੀ ਗੱਲ ਸਮਝਾਉਣਾ। ਮੇਰੀ ਭੈਣ ਹਰ ਜਗ੍ਹਾ ਸਾਨੂੰ ਦੱਸ ਕੇ ਜਾਂਦੀ ਆ, ਜੇ ਕਿਤੇ ਉਹਨੇ ਕੋਈ ਚੀਜ਼ ਲੈਣੀ ਆ ਤਾਂ ਉਹ ਵੀ ਸਾਡੇ ਘਰੇ ਪਤਾ ਹੁੰਦਾ। ਮੈਨੂੰ ਤਾਂ ਨਾ ਹੁਣ ਕਿੱਕਰ ਸਿੰਘ ਤੇ ਸ਼ੱਕ ਆ ਵੀ ਕਿਤੇ ਉਹਨੇ ਨਾ ਕੋਈ ਹਰਕਤ ਕਰਤੀ ਹੋਵੇ।
ਨਹੀਂ ਨਹੀਂ ਬਈ, ਮਾਮਾ ਰੁੱਖੇ ਸੁਭਾਅ ਦਾ ਜ਼ਰੂਰ ਹੈ, ਪਰ ਉਹ ਇਹੋ ਜਿਹਾ ਕੰਮ ਨਹੀਂ ਕਰ ਸਕਦਾ। ਮਨਿੰਦਰ ਨੂੰ ਚੱਕਣ ਵਾਲਾ ਕੰਮ ਕਿੱਥੇ ਕਰੂਗਾ? ਨਾਲੇ ਬਈ ਤੁਹਾਡਾ ਤਾਂ ਨਿਬੜਿਆ ਵਿਆ, ਤੁਸੀਂ ਐਂ ਕਰੋ, ਫਿਕਰ ਨਾ ਕਰੋ, ਮੈਂ ਮਾੜਾ ਜਿਹਾ ਸਕੂਲ ਦੇ ਵਿੱਚ ਫੋਨ ਕਰਦਾ, ਉੱਥੇ ਉਹ ਕੈਮਰੇ ਚੈੱਕ ਕਰ ਲੈਣਗੇ। ਜੇ ਕੋਈ ਸਕੂਲ ਦੇ ਮੂਹਰੇ ਵਾਰਦਾਤ ਹੋਈ ਹੋਊ ਤਾਂ ਪਤਾ ਲੱਗ ਜੂਗਾ ਆਪਾਂ ਨੂੰ।
ਫੋਨ ਤਾਂ ਬਈ ਤੁਸੀਂ ਕਰ ਲਓ, ਪਰ ਮੈਂ ਇੱਕ ਗੱਲ ਨਾ ਸੋਨੂੰ ਦੱਸ ਦਿੰਦਾ, ਨਾ ਤਾਂ ਮੇਰਾ ਬਾਪੂ ਸੀ ਕਈ ਦਿਨ ਹੋ ਗਏ ਘਰੇ ਤੇ ਨਾ ਮੈਂ ਸੀ।
ਸਾਡੇ ਘਰੇ ਆਇਆ ਸੀ ਇੱਥੇ ਉਹ, ਤੇ ਇਹਨਾਂ ਨੂੰ ਵਾਹਵਾ ਧਮਕੀਆਂ ਧਮਕੀਆਂ ਦੇ ਕੇ ਗਿਆ, ਤੇ ਇੱਥੇ ਕੁੜੀ ਨੂੰ ਇਹ ਵੀ ਕਹਿੰਦਾ ਸੀ ਵੀ ਤੇਰੇ ਕੋਲੇ ਥੋੜੇ ਜਿਹੇ ਦਿਨ ਆ, ਚੱਕ ਕੇ ਲੈ ਜਾਂਗੇ। ਕੀ ਕਹਿੰਦਾ ਸੀ ਭੂਆ, ਤੁਸੀਂ ਦੱਸਿਓ ਮਾੜਾ ਜਿਹਾ।
ਆਹੋ ਭਾਈ, ਸਕੂਲ 'ਚ ਹੀ ਕਿੱਥੇ ਕੁੜੀ ਨੂੰ ਸਾਡੀ ਨੂੰ ਧਮਕੀ ਦਿੱਤੀ ਸੀ ਉਹਨੇ। ਕਹਿੰਦਾ ਕਿ ਤੇਰੇ ਕੋਲ ਤਿੰਨ ਦਿਨ ਹੈ, ਤਿੰਨ ਦਿਨਾਂ ਦੇ ਵਿੱਚ ਜਾਂ ਤਾਂ ਮੇਰੇ ਨਾਲ ਵਗ ਜਾ ਤੇ ਨਹੀਂ ਮੈਂ ਚੱਕ ਕੇ ਲੈ ਜਾਊਂਗਾ। ਤੇ ਫੇਰ ਉਹ ਸਾਡੇ ਘਰ ਤਿੱਕਰ ਵੀ ਪਹੁੰਚ ਗਿਆ। ਅਸੀਂ ਤਾਂ ਛੱਡ ਕੇ ਪੁੱਤ ਇੱਥੇ ਵੀ ਆ ਕੇ ਬਹਿ ਗਏ, ਉਹਨੇ ਇੱਥੇ ਵੀ ਭਾਲ ਲਿਆ ਸਾਨੂੰ।
ਤੇ ਹੁਣ ਬਾਕੀ ਬਈ ਤੂੰ ਦੇਖ ਲਾ ਵੀ ਸਾਡਾ ਸ਼ੱਕ ਉਹ ਬੰਦੇ ਤੇ ਕਿਉਂ ਨਾ ਜਾਵੇ, ਜਦੋਂ ਅੱਜ ਤੋਂ ਕੁਝ ਦਿਨ ਪਹਿਲਾਂ ਤਾਂ ਉਹ ਧਮਕੀ ਦੇ ਕੇ ਗਿਆ ਮੇਰੀ ਭੈਣ ਨੂੰ।
ਨਹੀਂ, ਉਹ ਤਾਂ ਮੈਂ ਗੱਲ ਸਮਝਦਾ, ਤੁਹਾਡਾ ਸ਼ੱਕ ਕਰਨਾ ਵੀ ਜਾਇਜ਼ ਆ, ਪਰ ਮੈਨੂੰ ਤਾਂ ਇਹ ਗੱਲ ਤੇ ਹੈਰਾਨਗੀ ਆ ਵੀ ਮਨਿੰਦਰ ਉੱਥੇ ਮੇਰੇ ਨਾਲ ਕੰਮ ਕਰਦੀ ਆ, ਐਡੀ ਵੱਡੀ ਗੱਲ ਹੋ ਗਈ ਤੇ ਉਹਨੇ ਮੇਰੇ ਕੋਲੇ ਭਾਫ ਵੀ ਨਹੀਂ ਕੱਢੀ ਇਸ ਗੱਲ ਦੀ।
ਬਾਈ ਉਹ ਵੀ ਗਲਤੀ ਮੇਰੇ ਕੋਈ ਆ, ਮੇਰੇ ਮਨਿੰਦਰ ਨੂੰ ਰੋਕਿਆ ਵਾ ਸੀਗਾ ਵੀ ਕਿੱਕਰ ਸਿੰਘ ਦੇ ਪਰਿਵਾਰ ਨਾਲ ਕਿਸੇ ਰਿਸ਼ਤੇਦਾਰ ਨਾਲ ਕੋਈ ਵਾਸਤਾ ਨਹੀਂ ਰੱਖਣਾ। ਹੁਣ ਮੈਂ ਹੀ ਕਿਹਾ ਸੀ ਵੀ ਜੇ ਉਹਨੇ ਤੇਰੇ ਨਾਲ ਕੋਈ ਵਾਹ ਵਾਸਤਾ ਰੱਖਿਆ ਨਾ, ਕੋਈ ਤੇਰੇ ਕੋਲੇ ਗੱਲ ਕੀਤੀ, ਮੇਰਾ ਮਰੇ ਵੇ ਦਾ ਮੂੰਹ ਦੇਖੇ।
ਉਹ ਬਈ ਐਡੀ ਵੱਡੀ ਉਹਨੂੰ ਸਹੁੰ ਪਾਤੀ, ਹਜੇ ਉਹ ਮੇਰੇ ਕੋਲੇ ਗੱਲ ਹੀ ਕਰਦੀ। ਨਾਲੇ ਤੁਸੀਂ ਇੰਨੇ ਕੁ ਤਾਂ ਸਿਆਣੇ ਹੈਗੇ ਹੋ ਵੀ ਅਸੀਂ ਇੱਕ ਥਾਂ ਤੇ ਕੰਮ ਕਰਦੇ ਆਂ, ਜੇ ਇੱਕ ਦੂਜੇ ਨੂੰ ਬੁਲਾ ਵੀ ਲਵਾਂਗੇ, ਚੱਲ ਅਸੀਂ ਊਂ ਨਾ ਕੋਈ ਘਰ ਦੀ ਗੱਲ ਕਰਾਂਗੇ, ਉੱਥੇ ਕੰਮ ਦੀ ਤਾਂ ਗੱਲ ਕਰਾਂਗੇ ਹੀ ਨਾ ਕੋਈ ਨਾ ਕੋਈ, ਉਹ ਮੂੰਹ ਮੱਥੇ ਤਾਂ ਲੱਗਾਂਗੇ ਹੀ।
ਬਾਈ ਉਸ ਗੱਲ ਪਿੱਛੇ ਵੀ ਨਾ ਅਸੀਂ ਡਰ ਗਏ ਸੀ ਵੀ ਦੇਖ ਚਾਹੇ ਤੂੰ ਲੱਖ ਸਾਡੇ ਕੋਲੇ ਅੱਜ ਆ ਕੇ ਬੈਠਾ, ਭਾਣਜਾ ਤਾਂ ਬਾਈ ਤੂੰ ਕਿੱਕਰ ਸਿਉਂਦਾ ਹੀ ਆ ਨਾ। ਕਈ ਵਾਰੀ ਵੀ ਉਸ ਬੰਦੇ ਦੀ ਸਿਆਸਤ ਹੋਵੇ, ਤੈਨੂੰ ਪਤਾ ਹੀ ਆ ਅੱਗ ਦੀ ਡੰਡੀ ਨਾ ਟਟਿਆਣੇ ਤੋਂ ਡਰਦੀ ਆ, ਤਾਂ ਹੀ ਸਾਡੇ ਮਨ 'ਚ ਡਰ ਬਹਿ ਗਿਆ ਸੀ ਵੀ ਜੇ ਮੇਰੀ ਭੈਣ ਨੂੰ ਕੁਝ ਹੋ ਗਿਆ ਨਾ ਤਾਂ।
ਵੀਰੇ ਨਾਲੇ ਵੀਰੇ ਧੀਆਂ ਵਾਲੇ ਤਾਂ ਹਮੇਸ਼ਾ ਨੀਵੇਂ ਹੁੰਦੇ ਨੇਗੇ। ਅੱਜ ਐਡੀ ਵੱਡੀ ਗੱਲ ਹੋਈ ਆ, ਅਸੀਂ ਤਾਂ ਕਿਸੇ ਨਾਲ ਸਾਂਝੀ ਵੀ ਨਹੀਂ ਕਰ ਸਕਦੇਗੇ।
ਚੱਲ ਕੋਈ ਨਾ, ਤੁਸੀਂ ਨਾ ਐ ਮੇਰੀ ਗੱਲ ਸੁਣੋ ਵੀ ਬਾਹਲੀ ਫਿਕਰ ਨਾ ਕਰੋ, ਆਪਾਂ ਲੱਭਦੇ ਹਾਂ ਕੋਈ ਹੱਲ, ਰਲ ਕੇ ਕੋਈ ਹੱਲ ਲੱਭਦੇ ਹਾਂ।
ਬਾਈ ਬਾਈ ਮੇਰੀ ਗੱਲ ਸੁਣ, ਹੱਲ ਨਾ ਤਾਂ ਤੂੰ ਹੀ ਕਰ ਸਕਦਾ, ਭਰਾ ਬਣ ਕੇ ਨਾ ਤੂੰ ਆਪਦੇ ਨਾਨਕੇ ਜਾ, ਤੂੰ ਜਾ ਸਕਦਾ, ਤੈਨੂੰ ਉਹਨਾਂ ਦਾ ਖੇਤ ਬੰਨੇ ਮੋਟਰ ਸਭ ਕੁਝ ਪਤਾ ਹੈ, ਜੋ ਵੀ ਆ ਵੀਰਾ ਬਣ ਕੇ ਜਾ ਕੇ ਪਤਾ ਕਰਕੇ ਆ।
ਆਹ ਤੁਸੀਂ ਕੀ
ਆ
ਬਈ
ਕਹੀ ਜਾਂਦੇ ਹੋ ਵੀ ਉੱਥੇ ਹੋਊਗੀ?
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇੱਕ ਜਾਇਜ਼ ਗੱਲ ਦੱਸਦਾ, ਠੀਕ ਹੈ, ਵੀ ਮ, ਜਦੋਂ ਦਾ ਆ ਮਨਿੰਦਰ ਵਾਲਾ ਰੌਲਾ ਪਿਆ ਸੀਗਾ, ਮੈਨੂੰ ਤਾਂ ਮਾਮੇ ਤੋਂ ਨਫ਼ਰਤ ਹੋ ਗਈ ਸੀ। ਕਿਉਂ? ਕਿਉਂਕਿ ਪੰਜੇ ਉਂਗਲਾਂ ਬਈ ਇੱਕ ਬਰਾਬਰ ਨਹੀਂ ਹੁੰਦੀਆਂ। ਜੇ ਮੇਰਾ ਮਾਮਾ ਇਹੋ ਜਿਹਾ ਤਾਂ ਉਹਦੇ ਸਾਰੇ ਰਿਸ਼ਤੇਦਾਰ ਉਹਦੇ ਨਾਲ ਨਹੀਂ ਹੋ ਸਕਦੇ। ਤਾਂ ਮੈਂ ਤਾਂ ਮੈਂ ਤਾਂ ਪਾਸਾ ਵੱਟ ਲਿਆ ਸੀ, ਮੈਂ ਤਾਂ ਅੱਜ ਤੋਂ ਬਾਅਦ ਆਪਦੇ ਨਾਨਕੇ ਗਿਆ ਨਹੀਂ, ਜਾ ਕੇ ਪੈਰ ਨਹੀਂ ਧਰਿਆ। ਜੇ ਤੁਸੀਂ ਕਹਿੰਦੇ ਹੋ ਵੀ ਨਾਨਕੇ ਹੋ ਸਕਦੀ ਆ ਮਨਿੰਦਰ, ਵੀ ਮਾਮਾ ਧਮਕੀ ਦਿੰਦਾ ਸੀ, ਪਰ ਹਾਂ ਮੈਂ ਠੀਕ ਹੈ, ਮੈਂ ਉੱਥੇ ਜਾ ਕੇ ਵੀ ਤੁਹਾਡਾ ਇਹ ਵੀ ਸ਼ੱਕ ਕੱਢ ਦੂੰਗਾ।
ਬਾਈ ਤੇਰਾ ਬਹੁਤ ਬਹੁਤ ਧੰਨਵਾਦ ਹੋਊ, ਇੱਕ ਵਾਰੀ ਮੇਰੀ ਭੈਣ ਦਾ ਪਤਾ ਲੱਗ ਜੇ। ਉਹ ਤਾਂ ਵਿਚਾਰੀ ਇੰਨੇ ਵਾਲੀ ਹੈ ਨਹੀਂ ਗੀ ਜਿੰਨੇ ਵਾਲੀ ਇਹ ਕਿੱਕਰ ਸਿੰਘ ਨੇ ਕਰਤੀ।
ਤੁਸੀਂ ਨਾ ਬਈ ਫਿਕਰ ਨਾ ਕਰੋ, ਹੈਂ, ਟੈਨਸ਼ਨ ਨਾ ਲਓ। ਤੁਸੀਂ ਬੇਬੇ ਬਾਪੂ ਨੂੰ ਵੀ ਕੁਛ ਨਾ ਦੱਸੋ, ਠੀਕ ਹੈ? ਮੈਂ ਅੱਜ ਹੀ ਜਾਣਾ, ਅੱਜ ਹੀ ਜਾ ਕੇ ਪਤਾ ਕਰਕੇ ਤੁਹਾਨੂੰ ਦੱਸਦਾ।
ਹਾਂ ਪੁੱਤ, ਸਾਨੂੰ ਨਾ ਤੇਰੇ ਤੋਂ ਇਹੀ ਉਮੀਦ ਸੀ ਵੀ ਉਹ ਮੁੰਡਾ ਹੀ ਇਹ ਕੰਮ ਕਰ ਸਕਦਾ ਭਾਲ ਭਲਾਈ ਵਾਲਾ। ਹਾੜੇ ਮੇਰਾ ਪੁੱਤ, ਤੇਰੇ ਮੂਹਰੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਡਾ ਮਾਰਾ ਨਾਨਕੀ ਜਾ, ਭਾਵੇਂ ਉਹਨਾਂ ਨਾਲ ਕਿਵੇਂ ਹੀ ਪੇਸ਼ ਆਈ, ਪਿਆਰ ਨਾਲ ਹੀ, ਭਾਵੇਂ ਲੜ ਕੇ ਆਈ, ਗੱਲ ਕਰ, ਪੂਰੀ ਬਿੜਕ ਲੈ ਕੇ ਆਈ। ਜਿੱਥੋਂ ਤੀਕਰ ਸਾਡਾ ਸ਼ੱਕ ਆ ਨਾ ਵੀ ਉਹ ਬੰਦੇ ਨੇ ਕਰਿਆ ਇਹ ਸਾਰਾ ਕੁਝ।
ਕੋਈ ਗੱਲ ਨਹੀਂ ਭੂਆ ਜੀ, ਤੁਸੀਂ ਇਸ ਗੱਲ ਦੀ ਫਿਕਰ ਨਾ ਕਰੋ, ਮੈਂ ਆਪਦਾ ਪੂਰਾ ਸ਼ੱਕ ਉੱਥੋਂ ਕੱਢ ਕੇ ਆਉਂਗਾ, ਠੀਕ ਹੈ? ਤੇ ਨਾਲੇ ਤੁਸੀਂ ਐਂ ਕਰਿਓ, ਜੇ ਕੋਈ ਉੱਥੇ ਮੈਨੂੰ ਉੱਗ ਸੁੱਗ ਮਿਲੀ ਨਾ, ਤੁਸੀਂ ਨਾਲ ਦੀ ਨਾਲ ਮੈਂ ਤੁਹਾਨੂੰ ਫੋਨ ਕਰੂੰਗਾ, ਥਾਣੇ ਵਗ ਜਿਓ, ਥਾਣੇ ਜਾ ਕੇ ਕੰਪਲੇਂਟ ਕਰ ਦਿਓ। ਬਾਕੀ ਗੱਲ ਉਹ ਜਾਣਨ, ਉਹਨਾਂ ਦਾ ਕੰਮ ਜਾਣੇ।
ਠੀਕ।
ਧੰਨਵਾਦ ਬਾਈ ਤੇਰਾ।
ਠੀਕ ਹੈ, ਬਾਕੀ ਮੈਂ ਜਾਣਾ, ਤੁਸੀਂ ਨਾ ਇਸ ਗੱਲ ਦੀ ਫਿਕਰ ਨਾ ਕਰੋ, ਠੀਕ ਹੈ?
ਤੈਨੂੰ
ਤੁਸੀਂ ਐਵੇਂ ਸੋਚੋ ਨਾ, ਕੁਛ ਕੁਛ ਗਲਤ ਨਹੀਂ ਹੁੰਦਾ ਮਨਿੰਦਰ ਨਾਲ, ਮੈਂ ਵੀ ਨਾਲ ਆ ਮਨਿੰਦਰ ਦੇ, ਹੈਂ, ਤੁਸੀਂ ਫਿਕਰ ਨਾ ਕਰੋ।
ਚਲੋ ਤੁਸੀਂ ਬੈਠੋ, ਮੈਂ ਵੀਰੇ ਨੂੰ ਛੱਡਿਆ ਆਵਾਂ। ਭੂਆ ਬਹਿ ਜਾ ਤੂੰ ਇਹਦੇ ਕੋਲ।
ਭੂਆ, ਆਪਾਂ ਤਾਂ ਗਲਤੀ ਸ਼ੱਕ ਕਰੀ ਜਾਂਦੇ ਸੀ, ਇਹ ਮੁੰਡਾ ਤਾਂ ਕਿੰਨਾ ਸਿਆਣਾ ਗਾ, ਨਾਲੇ ਜੇ ਝੂਠ ਬੋਲਦਾ ਹੁੰਦਾ ਨਾ ਉਹਦੀ ਜ਼ੁਬਾਨ ਥੜਕਣੀ ਸੀਗੀ। ਉਹ ਦੇਖ ਲੈ ਵਿਚਾਰਾ, ਉਹ ਤਾਂ ਆਪ ਕਹਿ ਰਿਹਾ ਵੀ ਉਹਦੇ ਮਾਮੇ ਕਰਕੇ ਉਹਨੇ ਘਰ ਛੱਡਤਾ।
ਕੰਮੋ, ਇਹ ਸਾਰਾ ਜਿਹੜਾ ਸ਼ੱਕ ਵੀ ਉਹ ਹੋਇਆ ਨਾ ਤੇਰੀ ਮਾਂ ਕਰਕੇ ਹੋਇਆ। ਜੇ ਆਪਾਂ ਨਾ ਮੁੰਡੇ ਨੂੰ ਕੁਛ ਕਹਿੰਦੇ, ਹੋ ਸਕਦਾ ਇਹ ਆਪ ਛੱਡ ਕੇ ਜਾਂਦਾ ਮਨਿੰਦਰ ਨੂੰ, ਆਪ ਲੈ ਕੇ ਜਾਂਦਾ, ਆਹ ਕੰਮ ਨਾ ਹੁੰਦਾ ਅੱਜ ਜਿਹੜੀ ਆਪਾਂ ਬਿਪਤਾ 'ਚ ਪਏ ਪਏ ਆ।
ਮਾਂ, ਇਹ ਤਾਂ ਕਹੀ ਨਾ ਵੀ ਕੰਮੋਂ ਕੀ ਕਹਿੰਦੀ ਹੈ, ਬੇਸ਼ੱਕ ਮੇਰੀ ਮਾਂ ਹੀ ਹੈਗੀ। ਜਾਂ ਤਾਂ ਜਿਹੜਾ ਮੇਰੀ ਮਾਂ ਕਲੇਸ਼ ਪਾਉਂਦੀ ਹੈ, ਇੰਨੀਆਂ ਝੂਠੀਆਂ ਸੱਚੀਆਂ ਤੋਹਮਤਾਂ ਚੱਕਦੀ ਹੈ ਮਨਿੰਦਰ ਤੇ, ਕਿਤੇ ਨਾ ਕਿਤੇ ਤਾਂ ਸਾਰਿਆਂ ਦਾ ਦਿਮਾਗ ਨੇ ਥੜਕਣਾ ਹੀ ਸੀਗਾ ਨਾ, ਸਾਰਿਆਂ ਦੇ ਦਿਮਾਗ 'ਚ ਸ਼ੱਕ ਵੜ ਗਿਆ, ਤਾਂ ਕਰਕੇ ਹੋ ਗਈਆਂ ਇਹ ਗੱਲਾਂ।
ਪੁੱਤ ਸ਼ੱਕ ਵੀ ਕਿਵੇਂ ਨਾ ਵੜੇ, ਜਦੋਂ ਉਹਨੂੰ ਘਰੇ ਲਿਆਈ, ਸ਼ੱਕ ਤਾਂ ਮੱਲੋ ਮੱਲੀ ਹੁੰਦਾ, ਨਾ ਹੁੰਦਾ ਵੀ ਉਹਦੇ ਤੇ ਸ਼ੱਕ ਆ ਆਪਾਂ ਨੂੰ।
ਚੱਲ ਕੋਈ ਨਾ, ਹੁਣ ਫਿਕਰ ਨਾ ਕਰ, ਮੈਨੂੰ ਲੱਗਦਾ ਨਾ ਹੁਣ ਪਰਮਾਤਮਾ ਸਾਰਾ ਹੱਲ ਕਰ ਦੂਗਾ।
ਪੁੱਤ ਕਿਉਂ ਨਾ ਫਿਕਰ ਕਰਾਂ, ਖਬਰਾਂ ਜਵਾਕੜੀ ਕਿਹੜੇ ਹਾਲ 'ਚ ਹੋਊਗੀ। ਮੈਨੂੰ ਤਾਂ ਫਿਕਰ ਵੱਡ ਵੱਡ ਖਾਈ ਜਾਂਦਾ, ਤੂੰ ਕਹਿੰਦੀ ਫਿਕਰ ਨਾ ਕਰ ਭੂਆ, ਕੁਛ ਨਹੀਂ ਚੰਗਾ ਲੱਗਦਾ।
ਦੇਖ ਲਾ ਹੁਣ ਨੂੰ ਉਹਨੇ ਸੌ ਵਾਰੀ ਪਾਣੀ ਮੰਗਣਾ ਸੀਗਾ, ਆਹ ਬਣਾ ਦੋ, ਆਹ ਬਣਾ ਦੋ, ਭੱਜੀ ਫਿਰਨਾ ਸੀ ਘਰ 'ਚ, ਕਿੱਥੇ ਫਿਕਰ ਪਈ ਪਈ ਹੈ ਹੁਣ।
ਤੇ ਸਾਡੇ ਤੇ ਲੋਕ ਗਲਤ ਨਿਗਾਹ ਰੱਖਦੇ ਆ। ਕਿਉਂ? ਅ- ਅਸੀਂ ਬੰਦੇ ਦਾ ਘਰ ਸਵਾਰਦੀਆਂ, ਪਹਿਲਾਂ ਆਪਦੇ ਪੇਕਿਆਂ ਦਾ ਘਰ ਸਵਾਰਦੀਆਂ, ਆਪਦੇ ਭਰਾ ਦਾ ਘਰ ਸਵਾਰਦੀਆਂ, ਵਿਆਹ ਕੇ ਜਾਨੀਆਂ ਆਪਦੇ ਬੰਦੇ ਦਾ ਘਰ ਸਵਾਰਦੀਆਂ, ਧੀਆਂ ਪੁੱਤਾਂ ਦਾ ਘਰ ਸਵਾਰਦੀਆਂ। ਮਿਲਦਾ ਕੀ ਆ? ਗਾਲਾਂ, ਠੋਕਰਾਂ। ਔਰਤ ਕੀ ਕਰ ਸਕਦੀ ਆ? ਔਰਤ ਕੁਝ ਵੀ ਨਹੀਂ ਕਰ ਸਕਦੀ।
ਕਿਸੇ ਚ ਇਨਸਾਨੀਅਤ ਰਹੀ ਨਹੀਂ ਕਿਸੇ ਲਈ, ਕੋਈ ਕਿਸੇ ਦੀ ਸੁਣਦਾ ਹੀ ਨਹੀਂ। ਮਾਂ, ਵੀਰਾ, ਬਾਪੂ ਸਾਰੇ ਮੈਨੂੰ ਉਡੀਕਦੇ ਹੋਣੇ ਆ। ਮਾਂ ਕਿੰਨੀ ਟੈਨਸ਼ਨ ਲਈ ਜਾਂਦੀ ਹੋਊਗੀ। ਬਾਪੂ ਬਾਪੂ ਤਾਂ ਜਮੀ ਮਰ ਜਾਊਗਾ। ਬਾਪੂ ਨੂੰ ਜੇ ਜਿਹਾ ਕੁਝ ਪਤਾ ਲੱਗ ਗਿਆ, ਲੋਕਾਂ ਨੇ ਕੁਝ ਕਹਿਤਾ, ਉਹ ਤਾਂ ਜਮੀ ਮਰ ਜਾਊਗਾ। ਵੀਰਾ, ਵੀਰਾ, ਵੀਰੇ।
ਕੱਟ ਦੇ।